ਵੱਡੇ ਬਾਦਲ ਸੀ ਤੇ ਸਾਰੇ ਅਧਿਕਾਰ ਉਹਨਾਂ ਕੋਲ ਸਨ। ਉਹਨਾਂ ਦੇ ਜਾਣ ਤੋਂ ਬਾਅਦ ਜੇ ਅਗਲੇ ਪਾਸੇ ਸੁਖਬੀਰ ਸਿੰਘ ਆਇਆ ਤੇ ਸਾਰੇ ਅਧਿਕਾਰ ਅੱਖਾਂ ਬੰਦ ਕਰਕੇ ਉਹਨੂੰ ਦੇਣ ਦੀ ਜਿਹੜਾ ਸੁਭਾਅ ਜਿਹੜਾ ਸੀ, ਉਹ ਬੜਾ ਘਾਤਕ ਸੀ। ਸਿੱਖ ਸਿਆਸਤ ਦਾ ਇੱਕੋ ਥਾਂ 'ਤੇ ਖਲੋ ਜਾਣਾ, ਇੱਕੋ ਪਰਿਵਾਰ ਵੱਲੋਂ ਉਸ ਨੂੰ ਚਲਾਉਣ ਦੀ ਕੋਸ਼ਿਸ਼ ਕਰਨੀ, ਦੂਜਿਆਂ ਨੂੰ ਬੌਣਿਆਂ ਕਰ ਦੇਣਾ, ਇਹ ਆਪਣੇ ਬੜੇ ਘਾਤਕ ਪੱਖ ਸੀ। ਭਾਈ ਕੁਲਦੀਪ ਸਿੰਘ ਨੂੰ ਦਖਲ ਨਹੀਂ ਦੇਣਾ ਚਾਹੀਦਾ ਉਹਨਾਂ ਦੇ।
ਪਰ ਬਤੌਰ ਜਥੇਦਾਰ ਉਹਨਾਂ ਨੂੰ
ਮੈਨੂੰ ਉਹਨੂੰ ਦਖਲ ਨਹੀਂ ਦੇਣਾ ਚਾਹੀਦਾ ਜੀ। ਉਹਨਾਂ ਨੂੰ ਸਗੋਂ 2 ਦਸੰਬਰ ਦੇ ਫੈਸਲੇ ਦੀ ਪ੍ਰੋਤਾ 'ਚ ਖੜ੍ਹੇ ਹੋਣਾ ਚਾਹੀਦਾ। ਸੱਤਾ 'ਚ ਆਉਣ ਤੋਂ ਬਾਅਦ ਇਹਨਾਂ ਨੇ ਪੰਥ ਵਾਲੇ ਪਾਸੇ ਤੋਂ ਮੂੰਹ ਘੁਮਾ ਲਿਆ।
ਜੀ।
ਇਹਨਾਂ ਦੇਖੋ, ਹਾਲਾਂਕਿ 97 ਦੀ ਜਿਹੜੀ ਸੱਤਾ ਹੈ ਨਾ, ਉਹ ਅਗਰ ਅਕਾਲ ਤਖਤ ਤੋਂ ਸਰਗਰਮੀਆਂ ਨਾ ਕੀਤੀਆਂ ਜਾਂਦੀਆਂ ਤੇ 97 ਵਿੱਚ ਸਰਕਾਰ ਬਣਾ ਨਹੀਂ ਸਕਦੇ। ਇਹ ਤੇ 92 ਦੇ ਵਿੱਚ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਜੀ ਉੱਥੇ ਐਕਟਿੰਗ ਜਥੇਦਾਰ ਸਨ ਤੇ ਦਾਸ ਉਹਨਾਂ ਨਾਲ ਸੀ, ਅਸੀਂ ਲੋਕਾਂ ਨੇ ਰਲ ਕੇ ਖਾਲਸਾ ਮਾਰਚ ਪਹਿਲਾਂ ਕੱਢਿਆ, ਤਾਂ ਜਾ ਕੇ ਸਿੱਖ ਸੰਗਤ ਸੜਕਾਂ 'ਤੇ ਆਈ। ਨਹੀਂ ਤੇ 84 ਤੋਂ ਲੈ ਕੇ 92 ਤੱਕ ਇਹੋ ਜਿਹਾ ਹਕੂਮਤ ਨੇ ਦਬਾਅ ਬਣਾ ਲਿਆ ਸੀ, ਜਿਵੇਂ ਪੁਲਿਸ ਅਫਸਰ ਇਹੋ ਕਿ ਗਿੱਲ ਵਰਗੇ ਲਾ ਕੇ ਜਾਂ ਬੇਅੰਤ ਸਿੰਘ ਵਰਗਾ ਮੁੱਖ ਮੰਤਰੀ ਲਾ ਕੇ ਇਹਨਾਂ ਅਕਾਲੀਆਂ ਨੂੰ ਦੱਬ ਕੇ ਰੱਖਿਆ ਹੋਇਆ ਸੀ। ਇਹ ਤੇ ਭੋਗਾਂ 'ਤੇ ਜਾਣ ਜੋਗੇ ਵੀ ਨਹੀਂ ਸੀ ਰਹਿ ਗਏ। ਪਰ ਇਹਨਾਂ ਨੇ ਸੱਤਾ 'ਤੇ ਆਉਂਦਿਆਂ ਸਾਰ ਕੋਈ ਨਾ ਤੇ ਇਨਕੁਆਰੀ ਕਰਵਾਈ, ਨਾ ਨੌਜਵਾਨਾਂ ਦੇ ਨਾਲ ਹਮਦਰਦੀ ਪ੍ਰਗਟ ਕੀਤੀ, ਨਾ ਉਹਨਾਂ ਵਾਸਤੇ ਕੋਈ ਯੋਗ ਪ੍ਰਬੰਧ ਕੀਤਾ। ਉਹ ਗੰਦੇ ਅਫਸਰ ਜਿਨ੍ਹਾਂ ਨੇ ਸਾਡੇ ਮੁੰਡੇ ਮਾਰੇ ਸਨ, ਉਹਨਾਂ ਨੂੰ ਦੁਬਾਰਾ ਇਹਨਾਂ ਨੇ ਪਦਵੀਆਂ ਦੇ ਕੇ ਉਹਨਾਂ ਨੂੰ ਨਵਾਜਣਾ ਸ਼ੁਰੂ ਕਰ ਲਿਆ। ਕੋਈ ਪੜਤਾਲ ਨਹੀਂ ਕਰਵਾਈ 84 ਤੋਂ ਲੈ ਕੇ ਲਗਾਤਾਰ ਜੋ ਹੋਣਾ ਚਾਹੀਦਾ ਸੀ। ਇਹ ਸਾਰਾ ਇੱਕ ਸੱਤਾ ਦੇ ਸੁੱਖ ਵਾਸਤੇ ਹੀ ਜੀ। ਭਾਜਪਾ ਦਾ ਸਮਝੌਤਾ ਵੀ ਸੱਤਾ ਦੇ ਸੁੱਖ ਵਾਸਤੇ ਹੀ। ਬਿਨਾਂ ਸ਼ਰਤ ਕੀ ਸਮਝੌਤਾ ਕਿਉਂ ਜੀ? ਪੰਜਾਬ ਦੇ ਮੁੱਦਿਆਂ 'ਤੇ ਸਮਝੌਤਾ ਕਰੋ, ਚੰਡੀਗੜ੍ਹ 'ਤੇ ਸਮਝੌਤਾ ਕਰੋ, ਭਾਖੜਾ ਡੈਮ 'ਤੇ ਸਮਝੌਤਾ ਕਰੋ, ਪੰਜਾਬੀ ਬੋਲਦੇ ਇਲਾਕਿਆਂ 'ਤੇ ਸਮਝੌਤਾ ਕਰੋ, ਕਿ ਸਾਨੂੰ ਦਿਓ ਜੀ। ਦੇਖੋ, ਇਸ ਮੌਕੇ 'ਤੇ ਅਸਲੀ ਭਰਤੀ Akali Dal ਦੀ ਚੱਲ ਰਹੀ ਹੈ। ਉਹ 7-5 ਮੈਂਬਰੀ ਕਮੇਟੀ ਜਿਹੜੀ ਹੈ ਉਹ ਕੰਮ ਕਰ ਰਹੇ ਨੇ ਤੇ ਸਾਹੀ ਦੇ ਸਾਰੇ ਸਿੱਖ ਸੰਸਾਰ ਨੂੰ ਜਿੱਥੇ ਵੀ ਬੈਠੇ ਨੇ ਜਾਂ ਵੀ ਪੰਜਾਬ ਦੇ ਅੰਦਰ ਜੇ ਭਰਤੀ ਹੋ ਰਹੀ ਹੈ ਤੇ ਬਿਲਕੁਲ ਨਿੱਠ ਕੇ ਉਹ ਭਰਤੀ ਕਰਵਾਉਣੀ ਚਾਹੀਦੀ, ਅੱਗੇ ਲੱਗਣਾ ਚਾਹੀਦਾ। ਉਹ ਕੋਈ ਖਾਨਦਾਨੀ ਬੰਦੇ ਨਹੀਂ ਅੱਗੇ ਆਉਣੇ ਚਾਹੀਦੇ ਜਾਂ ਛੱਟੇ ਫੂਕੇ ਧੜਿਆਂ ਵਾਲੇ ਸਿਆਸਤਦਾਨ ਨਹੀਂ ਆਉਣੇ ਚਾਹੀਦੇ। ਉੱਥੇ ਯੋਗ ਪੰਥਕ ਸੋਚ ਵਾਲੇ ਵਿਅਕਤੀ ਜਿਹੜੇ ਨੇ ਉਹੀ ਆਗੂ ਚੁਣ ਕੇ ਅੱਗੇ ਆਉਣੇ ਚਾਹੀਦੇ, ਜਿਨ੍ਹਾਂ 'ਤੇ ਕੋਈ ਧੱਬਾ ਨਾ ਹੋਵੇ। ਜੋ ਹੁਣ ਬਣੇਗਾ ਅਕਾਲ ਤਖਤ ਤੋਂ ਬਣੇਗਾ, ਪੰਥ ਦੀ ਮਰਜ਼ੀ ਦੇ ਮੁਤਾਬਕ ਬਣੇਗਾ, ਉਹੀ ਅਸਲੀ Akali Dal ਹੋਏਗਾ ਜਿਹਨੂੰ ਆਉਣ ਵਾਲੇ ਸਮੇਂ 'ਚ ਮਾਨਤਾ ਮਿਲੇਗੀ। ਕਿਸੇ ਨੇ ਵੀ Sukhbir Badal ਦੇ ਧੜੇ ਨੂੰ ਨਹੀਂ ਪੁੱਛਣਾ।
ਗੱਲ ਇਹ ਕਿ ਜਦੋਂ ਜ਼ਮੀਰਾਂ ਮਰ ਜਾਣ ਨਾ ਜੀ, ਉਦੋਂ ਨਾ ਰੱਬ ਦਾ ਖੌਫ ਹੁੰਦਾ ਨਾ ਗੁਰੂ ਦਾ ਖੌਫ। ਇਹ ਮਰੀਆਂ ਹੋਈ ਜ਼ਮੀਰਾਂ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਕੌਮ ਵਾਲੇ ਪਾਸੇ ਧਿਆਨ ਨਹੀਂ ਹੁੰਦਾ, ਆਪਣੀ ਕੁਰਸੀ ਵਾਲੇ ਪਾਸੇ ਧਿਆਨ ਹੁੰਦਾ। ਇਹਨਾਂ ਸੱਜਣਾਂ ਨੇ ਜੇ ਉਹਨਾਂ ਦੀ ਸਿਆਸੀ ਮੌਤ ਹੋਈ ਹੈ ਜਾਂ ਅੱਜ ਵਾਲਾ ਹਸ਼ਰ ਹੋਇਆ, ਤੇ ਆਪਣੇ ਪੈਰਾਂ 'ਤੇ ਮਾਰੇ ਕੁਹਾੜੇ ਕਰਕੇ ਜ਼ਮੀਰਾਂ ਮਾਰ ਲਈਆਂ ਉਹਨਾਂ ਲੋਕਾਂ ਨੇ, ਪੰਥ ਨੂੰ ਦਿਲ ਦਿਮਾਗ ਵਿੱਚੋਂ ਕੱਢ ਦਿੱਤਾ ਤੇ 25 ਸਾਲ ਰਾਜ ਕਰਨ ਦਾ ਜਿਹੜਾ ਹੰਕਾਰੀ ਬਿਆਨ ਦੇਣੇ ਸ਼ੁਰੂ ਕਰ ਦਿੱਤੇ, ਤੇ ਉਹ ਰੱਬ ਨੂੰ ਹੰਕਾਰ ਚੰਗਾ ਨਹੀਂ ਲੱਗਦਾ, ਪਰਮਾਤਮਾ ਉਸ ਹੰਕਾਰ ਦੇ ਗੋਡੇ ਲਵਾ ਦਿੰਦਾ।
ਸਵਾਗਤ ਹੈ ਦੋਸਤੋ, ਮੈਂ mohan singh aulakh. ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੰਥਕ ਸੰਕਟ ਗਹਿਰਾਉਂਦਾ ਜਾ ਰਿਹਾ, ਚਾਹੇ ਪੇਸ਼ ਹੋਇਆ ਜਾਂਦਾ, ਤਨਖਾਹ ਲਵਾਈ ਜਾਂਦੀ ਹੈ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ, ਪਰ ਉਸ ਤੋਂ ਬਾਅਦ ਵੀ ਜਿਵੇਂ ਆਪਣੇ ਆਪ ਨੂੰ ਖੁਦ ਸਰਦਾਰ Sukhbir Singh Badal ਦਾ ਜਿਹੜਾ ਧੜਾ ਸ਼੍ਰੋਮਣੀ Akali Dal ਦਾ, ਉਹ ਆਪਣੇ ਆਪ ਨੂੰ ਆਪੇ ਪ੍ਰਧਾਨ ਬਣਾ ਲੈਂਦੇ ਨੇ। ਫਿਰ ਦੂਜੇ ਪਾਸੇ ਜਿਹੜਾ ਆਪਣੇ ਆਪ ਨੂੰ ਬਾਗੀ ਧੜਾ ਕਹਿ ਰਿਹਾ, ਜਿਹੜੇ ਇਹ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਪੰਥ ਨੂੰ ਬਚਾਉਣ ਦਾ ਬੀੜਾ ਚੁੱਕਿਆ ਹੋਇਆ, ਅੱਜ ਉਹਨਾਂ ਦੋਨੇ ਧੜਿਆਂ ਦੇ ਵਿੱਚ ਫਿਰ ਮੇਣੋ ਮੇਣੀ ਹੋਇਆ ਜਾ ਰਿਹਾ। ਇਹ ਕਿਸ ਤਰ੍ਹਾਂ ਪੰਥ ਬਚਾਉਣ ਦੇ ਜਿਹੜੇ ਸਵਾਲ ਨੇ ਐਡਰੈਸ ਹੋਣਗੇ? ਪਿਛਲੇ ਲੰਮੇ ਸਮੇਂ ਤੋਂ ਲੋਕ ਇਹ ਮੰਗ ਕਰਦੇ ਆਏ ਨੇ ਕਿ ਜੇ ਖੇਤਰੀ ਪਾਰਟੀ ਨਹੀਂ ਰਹੂਗੀ ਤਾਂ ਪੰਜਾਬ ਦੀਆਂ ਉਹਨਾਂ ਸਮੱਸਿਆਵਾਂ ਨੂੰ ਕੌਣ ਹੱਲ ਕਰੂਗਾ, ਕੌਣ ਐਡਰੈਸ ਕਰੂਗਾ? ਜਦੋਂ ਅੱਜ ਕੇਂਦਰ ਦੀਆਂ ਹਕੂਮਤਾਂ ਪੰਜਾਬ ਦੇ ਉੱਪਰ ਉਸ ਤਰ੍ਹਾਂ ਹਾਵੀ ਹੋ ਰਹੀਆਂ ਨੇ, ਘੱਟ ਗਿਣਤੀਆਂ ਦੇ ਉੱਪਰ ਅਟੈਕ ਕੀਤੇ ਜਾ ਰਹੇ ਨੇ, ਉਦੋਂ ਪੰਥਕ ਮਸਲੇ, ਪੰਜਾਬ ਦੇ ਪੰਜਾਬੀ ਪੰਜਾਬੀਅਤ ਦੇ ਜਿਹੜੇ ਮਸਲੇ ਨੇ, ਉਹ ਕਿਵੇਂ ਹੱਲ ਹੋਣਗੇ, ਕੌਣ ਕਰੂਗਾ ਜਦੋਂ ਇਸ ਤਰ੍ਹਾਂ ਸਿਆਸਤ ਕੀਤੀ ਜਾਂਦੀ ਰਹੂਗੀ? ਤਮਾਮ ਗੱਲਬਾਤ ਕਰਾਂਗੇ। ਮੇਰੇ ਨਾਲ ਨੇ giani kewal singh ਜੀ। ਸਰ, ਬਹੁਤ ਬਹੁਤ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪਹਿਲਾ ਸਵਾਲ ਜੀ ਕਿ ਜਿਹੜਾ ਇਹ ਪੰਥਕ ਸੰਕਟ ਜਿਵੇਂ ਗਹਿਰਾਇਆ, ਲੰਮੇ ਸਮੇਂ ਤੋਂ ਇਦਾਂ ਚੱਲਦਾ ਪਿਆ ਕਿ ਪੰਥ ਦੀਆਂ ਉਹਨਾਂ ਸਮੱਸਿਆਵਾਂ ਦੇ ਉੱਪਰ ਚੁੱਪੀ ਵੱਟੀ ਹੋਈ ਹੈ, ਜੇ ਬੋਲਿਆ ਜਾਂਦਾ ਸਿਰਫ ਆਪਣੇ ਰਾਜਨੀਤਿਕ ਹਿੱਤਾਂ ਲਈ ਬੋਲਿਆ ਜਾਂਦਾ, ਇਹ ਕਿਵੇਂ ਹੱਲ ਹੋਊਗਾ ਜੀ ਤੇ ਕੌਣ ਇਹਦਾ ਅਸਲ ਜ਼ਿੰਮੇਵਾਰ ਹੈ? ਕੀ ਜਿਹੜਾ ਇੱਕ ਧੜਾ ਇਕੱਲੇ Sukhbir Singh Badal ਨੂੰ ਦੋਸ਼ੀ ਬਣਾ ਕੇ ਆਪਣੇ ਆਪ ਨੂੰ ਇਹ ਕਹਿੰਦਾ ਪਿਆ ਕਿ ਅਸੀਂ ਹੁਣ ਚਾਹੇ ਉਹਨਾਂ ਦੇ ਨਾਲ ਰਹੇ ਨੇ ਜਦੋਂ ਜਦੋਂ ਜੋ ਜੋ ਚੀਜ਼ਾਂ ਵਾਪਰੀਆਂ, ਅੱਜ ਇੱਕ ਪਾਸੇ ਖੜ ਕੇ Sukhbir Singh Badal ਨੂੰ ਦੋਸ਼ੀ ਬਣਾ ਕੇ ਸਾਰੀਆਂ ਚੀਜ਼ਾਂ ਤੋਂ ਸੁਰਖਰੂ ਹੋਇਆ ਜਾ ਸਕਦਾ?
ਹੁਣ ਪਹਿਲੀ ਗੱਲ ਤੇ ਦੇਖਣਾ ਇਹ ਪਏਗਾ ਕਿ ਨੌਬਤ ਕਿਉਂ ਆਈ।
ਜੀ।
ਕਈ ਵਾਰ ਤੁਸੀਂ ਸੰਸਥਾ ਦਾ ਜਦੋਂ ਵਹਾਅ ਦੇਖਦੇ ਹੋ, ਪ੍ਰਬੰਧ ਦੇਖਦੇ ਹੋ, ਆਮ ਹਾਲਤਾਂ ਸਾਡੀਆਂ ਸੰਸਥਾਵਾਂ ਵਿੱਚ ਸਮੂਹਕ ਤੌਰ 'ਤੇ ਫੈਸਲੇ ਲੈਣ ਦੀ ਆਦਤ ਖਤਮ ਹੋ ਚੁੱਕੀ ਹੈ।
ਜੀ।
ਇੱਥੇ ਜਿਹੜਾ ਆਗੂ ਬਣ ਜਾਂਦਾ ਹੈ ਉਹਨੂੰ ਸਭ ਕੁਝ ਮੰਨ ਲਿਆ ਜਾਂਦਾ ਹੈ। ਥੱਲੇ ਵਾਲੇ ਬੰਦੇ ਸਾਰੇ ਅਧਿਕਾਰ ਉਹਨੂੰ ਦੇਖ ਕੇ ਉਹਨੂੰ ਇਸ ਤਰ੍ਹਾਂ ਦਾ ਬਣਾ ਦਿੰਦੇ ਨੇ ਕਿ ਸ਼ਾਇਦ ਦੂਜਿਆਂ ਆਪਣੀ ਹੋਂਦ ਜਿਹੜੀ ਆਪੇ ਖਤਮ ਕਰ ਲੈਂਦੇ ਨੇ।
ਜੀ।
ਇਹੀ ਹਾਲ Akali Dal ਦੇ ਅੰਦਰ ਹੋਇਆ, ਬਾਦਲ ਧੜੇ ਦੇ ਵਿੱਚ ਹੋਇਆ। ਉੱਥੇ ਵੱਡੇ ਬਾਦਲ ਸੀ ਅਤੇ ਸਾਰੇ ਅਧਿਕਾਰ ਉਹਨਾਂ ਕੋਲ ਸਨ। ਉਹਨਾਂ ਦੇ ਜਾਣ ਤੋਂ ਬਾਅਦ ਜੇ ਅਗਲੇ ਪਾਸੇ ਸੁਖਬੀਰ ਸਿੰਘ ਆਇਆ ਅਤੇ ਸਾਰੇ ਅਧਿਕਾਰ ਅੱਖਾਂ ਬੰਦ ਕਰਕੇ ਉਹਨੂੰ ਦੇਣ ਦੀ ਜਿਹੜਾ ਸੁਭਾਅ ਜਿਹੜਾ ਸੀ ਉਹ ਬੜਾ ਘਾਤਕ ਸੀ। ਔਰ ਅਸੀਂ ਮੰਨਦੇ ਹਾਂ ਕਿ ਬਾਦਲ ਦਲ ਜਿਹੜਾ ਖਾਨਦਾਨੀ ਪਰਿਵਾਰ ਵਿੱਚ ਜਿਹੜਾ ਸਿੱਖ ਸਿਆਸਤ ਦਾ ਇੱਕੋ ਥਾਂ 'ਤੇ ਖਲੋ ਜਾਣਾ, ਇੱਕੋ ਪਰਿਵਾਰ ਵੱਲੋਂ ਉਸ ਨੂੰ ਚਲਾਉਣ ਦੀ ਕੋਸ਼ਿਸ਼ ਕਰਨੀ, ਦੂਜਿਆਂ ਨੂੰ ਬੌਣਿਆਂ ਕਰ ਦੇਣਾ, ਇਹ ਆਪਣੇ ਬੜੇ ਘਾਤਕ ਪੱਖ ਸੀ ਕਿ ਅਗਰ ਸੰਸਥਾ ਪੰਥ ਦੀ ਸੰਸਥਾ ਤੇ ਉਹਨੂੰ ਪੰਥ ਦੇ ਨਿਯਮਾਂ ਮੁਤਾਬਕ ਚਲਾਓ। ਉਹਦੇ ਜਿੰਨੇ ਵੀ ਉਸ ਅਸੂਲ ਦੇ ਸਾਡੇ ਬਣੇ ਹੋਏ ਸਾਡਾ ਕਾਇਦਾ ਕਾਨੂੰਨ ਨੇ, ਸਾਡਾ ਸੰਵਿਧਾਨ Akali Dal ਦਾ ਬਣਿਆ, ਉਹਦੇ ਮੁਤਾਬਕ ਸੰਸਥਾ ਨੂੰ ਚਲਾਓ।
ਹੂੰ
ਪਰ ਇਹਨਾਂ ਨੇ ਸੱਤਾ ਵਾਲੇ ਪਾਸੇ ਨੂੰ ਮੂੰਹ ਕਰ ਲਿਆ, Akali Dal ਦੇ ਮੁੱਦਿਆਂ ਵਾਲੇ ਪਾਸੇ ਧਿਆਨ ਦੂਜੇ ਪਾਸੇ ਨੂੰ ਕਰ ਲਿਆ।
ਹੂੰ
2007 ਤੋਂ ਲੈ ਕੇ ਲਗਾਤਾਰ ਜਿਹੜਾ ਹੈ ਉਹ ਆਪਣੀ ਮਰਜ਼ੀ ਨਾਲ ਜਿਹੜਾ ਉਹਨੂੰ ਚਲਾਉਣ ਦੀ ਕੋਸ਼ਿਸ਼ ਕੀਤੀ।
ਜੀ
ਸੌਦਾ ਸਾਧ ਦਾ ਸਮਝੌਤਾ ਇਹਨਾਂ ਜਿਹੜਾ ਸੀ ਉਹ ਬੜਾ ਘਾਤਕ ਸੀ, ਉਹਨੂੰ ਇਹਨੇ ਖੁੱਲ੍ਹ ਦੇਣੀ ਪੰਜਾਬ ਦੇ ਅੰਦਰ ਮਨਮਾਨੀਆਂ ਕਰਨ ਵਾਸਤੇ। ਇਹ ਸਾਰਾ ਕੁਝ ਬਾਦਲ ਦੇ ਪਰਿਵਾਰ ਵਿੱਚੋਂ ਹੀ ਹੋਇਆ, ਉਹਨਾਂ ਰਾਹੀਂ ਹੋਇਆ, ਉਹਦੇ 'ਚ ਕੋਈ ਆਮ ਬੰਦਾ ਸ਼ਾਮਲ ਨਹੀਂ ਹੈ, ਕਿਉਂਕਿ ਮੈਨੂੰ ਨਹੀਂ ਜਾਪਦਾ ਕਿ ਤਾਨਾਸ਼ਾਹੀ ਰਵੱਈਏ ਵਿੱਚ ਕਿਸੇ ਦੂਜੇ ਦੀ ਪੁੱਛ ਗਿੱਛ ਕੀਤੀ ਜਾਂਦੀ ਹੋਵੇ। ਅਤੇ ਨਤੀਜੇ ਤੇ ਸਾਰਿਆਂ ਨੂੰ ਭੁਗਤਣੇ ਪੈਂਦੇ ਨੇ।
ਜੀ ਜੀ।
ਜਿਨ੍ਹਾਂ ਨੂੰ ਤੁਸੀਂ ਅੱਜ ਕਹਿੰਦੇ ਬਾਗੀ ਨੇ, ਇਹ ਨਾਲ ਸਨ, ਅਸੀਂ ਨਾਲ ਸਨ, ਕੌਣ ਕਹਿੰਦਾ ਨਾਲ ਨਹੀਂ ਸਨ? ਇਹਨਾਂ ਵੀ ਸੱਤਾ ਵਿੱਚ ਆਪਣੀ ਭਾਈਵਾਲੀ ਨੂੰ ਲੈ ਕੇ ਆਪਣੇ ਆਪਣਾ ਹਿੱਸਾ ਵੰਡਾਇਆ ਹੋਏਗਾ, ਉਹ ਕੋਈ ਦੋ ਰਾਵਾਂ ਕੋਈ ਨਹੀਂ ਹੈਗੀ। ਪਰ ਜਦੋਂ ਅਸੀਂ ਕਹਿੰਦੇ ਫੈਸਲੇ ਕਰਨ ਦੀ ਵਾਰੀ ਆਉਂਦੀ ਹੈ ਅਤੇ ਫੈਸਲੇ ਆਗੂ ਜਿਹੜੇ ਉਹ ਵੱਡੇ ਆਗੂ ਨੇ, ਉਹ ਬਹੁਤਿਆਂ ਨੂੰ ਪੁੱਛੇ ਤੋਂ ਬਗੈਰ ਹੀ ਆਪਣੀਆਂ ਚੰਮਦੀਆਂ ਚਲਾਉਂਦੇ ਨੇ।
ਜੀ
ਆਹ ਥੋੜ੍ਹੇ ਦਿਨ ਹੋਏ ਨੇ, ਇੱਕ ਸੱਜਣ ਜਿਹੜਾ ਸੌਦੇ ਸਾਧ ਨਾਲ ਸੰਬੰਧਿਤ ਹੈ, ਜਿਹਨੇ ਉਹ 2015 ਦੇ ਉਸ ਮੌਕੇ ਵਾਕਿਆ ਦੀ ਗੱਲ ਕੀਤੀ ਹੈ ਕਿ ਬੰਬਈ ਦੇ ਅੰਦਰ Sukhbir Badal ਗਿਆ, ਜਿਹੜਾ ਸੌਦਾ ਸਾਧ ਦਾ ਮੁਖੀ ਸੀ, ਉਹ ਉੱਥੇ ਸੀ ਅਤੇ ਉਹ ਸਿੱਧਾ ਉਹਨੂੰ ਨਹੀਂ ਮਿਲ ਸਕਿਆ, ਉਹਦੀ ਟੀਮ ਨੂੰ ਹੀ ਮਿਲਿਆ। ਉਹਦੇ ਕੋਲ ਮਾਫੀਨਾਮੇ ਦਾ ਜਿਹੜੀ ਗੱਲ ਸੀ ਉਹਨੇ ਹਿੰਦੀ 'ਚ ਲਿਖ ਕੇ ਦਿੱਤਾ, ਮਾਫੀਨਾਮਾ ਉਹ ਵੀ ਨਹੀਂ ਸੀ, ਸਪਸ਼ਟੀਕਰਨ ਸੀ। ਅਤੇ ਉੱਥੇ ਗੱਲਾਂ ਚਲਦਿਆਂ ਚਲਦਿਆਂ ਗੱਲਾਂ ਕਰਦਾ, ਜੇ ਇੱਕ ਪਾਸੇ ਤੁਹਾਡਾ ਬਾਬਾ ਹੈ, ਦੂਜੇ ਪਾਸੇ ਪੰਥ ਦਾ ਬਾਬਾ ਮੈਂ ਜੋ ਮਰਜ਼ੀ ਮੈਂ ਕਰਵਾ ਸਕਦਾ, ਹਾਂਜੀ, ਮੇਰੇ ਤੋਂ ਬਾਹਰ ਕੁਝ ਵੀ ਨਹੀਂ ਹੈ। ਹੁਣ ਉਹਦੇ ਉਹ ਜੋ ਬੋਲ ਰਹੇ ਹੈ, ਉਹਦੇ ਅਲੱਗ ਕੌਣ ਹੈ ਜੀ? ਕਿਹਨੂੰ ਪੁੱਛ ਕੇ ਬੋਲ ਰਹੇ ਹੋ?
ਜੀ।
ਉਹ ਕਿਹੜੇ ਪੰਥ ਦਾ ਬਾਬਾ ਜੀ? ਪੰਥ ਤੇ ਇੱਕ ਆਜ਼ਾਦ ਸਾਡੀ ਹਸਤੀ ਹੈ, ਜਿਹੜੀ ਗੁਰੂਦੇਵ ਨੇ ਸਾਡੀ ਸਾਜੀ ਹੋਈ ਸਾਡੀ ਉਹ ਸੰਸਥਾ ਹੈ ਪੰਥ, ਜਿਹਦਾ ਤੇ ਹਰ ਬੰਦਾ ਉਹਦੇ ਖਾਪ ਪੈਰਾਂ ਦੀ ਧੂੜ ਵੀ ਨਹੀਂ ਬਣ ਸਕਦਾ।
ਜੀ
ਅਤੇ ਕੋਈ ਵਿਅਕਤੀ ਉੱਠ ਕੇ ਕਹੇ ਜੀ ਮੈਂ ਸਭ ਕੁਝ ਕਰਵਾ ਸਕਦਾ, ਮੈਂ ਹੀ ਬਾਬਾ ਇੱਧਰ ਦਾ, ਜੋ ਕਹੋਗੇ ਮੈਂ ਕਰਵਾ ਲਾਂਗਾ, ਹਾਂਜੀ। ਅਤੇ ਇਸ ਆਪਣੇ ਇਹ ਦੂਜੇ ਕਿੱਥੇ ਨੇ?
ਜੀ।
ਇਹ ਜੋ ਦੂਜੇ ਕਿੱਥੇ ਨੇ? ਦੂਜਿਆਂ ਨੂੰ ਤਾਂ ਫਿਰ ਸੰਤਾਪ ਭੋਗਣ ਜੋਗਾ ਛੱਡ ਦਿੱਤਾ ਨਾ।
ਜੀ।
ਹਾਂਜੀ, ਮੰਨ ਲਓ ਕਿ ਜਥੇਦਾਰਾਂ ਨੂੰ ਬੁਲਾ ਕੇ ਘਰ ਵਿੱਚ ਉਹਦੇ ਜਿਹੜਾ ਹੈ ਉਹਨਾਂ ਨੂੰ ਦਬਾਅ ਪਾਇਆ ਜਾਂਦਾ, ਤੁਸੀਂ ਇੰਝ ਕਰੋ ਇੰਝ ਕਰੋ ਵਾਲੀ ਗੱਲ ਕੀਤੀ ਜਾਂਦੀ ਹੈ, ਅਤੇ ਉਹਦੇ 'ਚ ਸਾਰੀ ਜਮਾਤ ਨੂੰ ਨਾਲ ਲੈ ਕੇ ਕੀਤਾ ਗਿਆ ਹੋਏਗਾ ਜਾਂ ਆਪਣੇ ਦਿਮਾਗ ਨਾਲ ਕੀਤਾ ਗਿਆ ਹੋਏਗਾ, ਉਹਦੇ ਨਤੀਜੇ ਤਾਂ ਤਾਂ ਹੀ ਨਿਕਲੇ ਨੇ।
ਜੀ। ਜੀ।
ਜੇ ਕਿਤੇ ਕੋਈ ਢੰਗ ਤਰੀਕੇ ਨਾਲ ਕੋਈ ਪੈਂਤੜਾ ਲਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਵੀ ਨਾ ਆਉਂਦੀ। ਅਸੀਂ ਮੰਨ ਕੇ ਜਿਹੜਾ ਸਤੰਬਰ ਆਪ 15 ਜਦੋਂ ਇਹ ਸੌਦੇ ਸਾਨੂੰ ਮਾਫ ਕੀਤਾ ਜਾਂਦਾ, ਉਸ ਤੋਂ ਅਗਲਾ ਪਾਸਾ ਸਾਡੇ ਕੋਲ ਸ਼ੁਰੂ ਬੇਅਦਬੀ ਦਾ ਸ਼ੁਰੂ ਹੋ ਜਾਂਦਾ। ਬੇਅਦਬੀ ਦੇ ਕਾਂਡ ਵਿੱਚ ਕਿਹਦੇ ਫੈਸਲੇ ਸੀ? ਕੋਈ ਪੁੱਛਣ ਗਿੱਛਣ ਵਾਲਾ ਕੋਈ ਨਹੀਂ। ਸਰਕਾਰ ਤੁਹਾਡੇ ਕੋਲ ਹੈ।
ਜੀ
ਜੇ ਮੰਨ ਲਓ ਕਿ ਉੱਥੇ ਕੋਈ ਆਵਾਜ਼ ਉਠਾ ਰਿਹਾ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ 'ਚ ਖੜ੍ਹਾ ਹੋ ਗਿਆ, ਦੋਸ਼ੀਆਂ ਨੂੰ ਫੜਨ ਦੀ ਗੱਲ ਕਰ ਰਿਹਾ, ਤੇ ਉਹਨੂੰ ਅਸੀਂ ਆਪ ਹੀ ਕਹਿੰਦੇ ਕਿ ਵਿਹਲੜ ਨੇ ਤੇ ਇਹਨਾਂ ਨੂੰ ਕੋਈ ਕੰਮ ਧੰਦਾ ਕੋਈ ਨਹੀਂ ਜੀ, ਇਹ ਤੇ ਜੇ ਆ ਉਹ ਆ ਕਰਦੇ ਆ। ਇਹਦਾ ਮਤਲਬ ਕਿਸੇ ਨੂੰ ਆਵਾਜ਼ ਉਠਾਉਣ ਦਾ ਤੁਸੀਂ ਅਧਿਕਾਰ ਨਹੀਂ ਦਿਓਗੇ।
ਜੀ।
ਇਸ ਕਰਕੇ ਜਿਹੜੇ ਵਰਤਮਾਨ ਹਾਲਾਤ ਨੇ ਨਾ, ਇਹਨਾਂ ਸਾਰਿਆਂ ਨੇ ਉਹ ਜਿਹੜੀ ਹਉਮੈ ਦਾ ਗਾਫਲਪੁਣਾ ਹੈ ਨਾ, ਉਹ ਬਾਬਾ ਕਬੀਰ ਜੀ ਕਹਿੰਦੇ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਉਸੇ ਗਾਫਲਪਨ ਵਿੱਚੋਂ ਹੀ ਇਹਨਾਂ ਨੇ ਆਪਣੇ ਪੈਰ 'ਤੇ ਕੁਹਾੜਾ ਮਾਰਿਆ। ਨਾ ਇਹਨਾਂ ਸੰਗਤ ਨੂੰ ਦੇਖਿਆ, ਨਾ ਪੰਜਾਬ ਦੇ ਵਾਸੀਆਂ ਨੂੰ ਦੇਖਿਆ, ਨਾ ਪੰਥ ਦੇ ਸਿਧਾਂਤਾਂ ਤੇ ਮਾਨ ਮਰਜ਼ਾਦਾ ਨੂੰ ਦੇਖਿਆ। ਉਹਦਾ ਨਤੀਜਾ ਇਹ ਨਿਕਲਿਆ ਕਿ ਅੱਜ ਪੰਥ ਦਾ ਤੋਂ ਫਟਕਾਰੇ ਹੋਣ ਕਰਕੇ ਥੱਲੇ ਸੱਤਾ ਇਹਨਾਂ ਦੇ ਕੋਲੋਂ 14 ਤੋਂ ਲੈ ਕੇ ਵਾਪਸ ਭਰਦੀ ਭਰਦੀ 17 'ਚ ਵੀ ਗਈ, 22 'ਚ ਵੀ ਗਈ, ਕੱਖੋਂ ਹੌਲਿਆਂ ਕਰਕੇ ਰੱਖ ਦਿੱਤਾ, ਪੱਲੇ ਕੱਖ ਨਹੀਂ ਰਹਿ ਗਿਆ। ਅਤੇ ਜਦੋਂ ਦੂਜੇ ਜਿਹੜੇ ਵਿੱਚ ਬੈਠੇ ਸਨ ਉਹਨਾਂ ਨੇ ਮਹਿਸੂਸ ਕੀਤਾ 24 ਵਿੱਚ ਆ ਕੇ, ਉਹ ਅਸੀਂ ਤਾਂ ਮਾਰੇ ਗਏ, ਹਾਂਜੀ, ਅਤੇ ਸਾਨੂੰ ਕੋਈ ਆਵਾਜ਼ ਉਠਾਉਣੀ ਚਾਹੀਦੀ।
ਜੀ
ਉਹਨਾਂ ਨੇ ਆਪਣੀ ਆਵਾਜ਼ ਉਠਾਈ, ਉਹਨਾਂ ਨੇ ਆਪਣੇ ਦੋਸ਼ ਕਬੂਲੇ ਕਿ ਅਸੀਂ ਨਾਲ ਸੀ ਜੀ, ਇਸ ਕਰਕੇ ਅਸੀਂ ਵੀ ਗੁਨਾਹਗਾਰ ਹਾਂ ਅਤੇ ਸਾਨੂੰ ਤੁਸੀਂ ਸਜ਼ਾ ਲਾਓ। ਉਹਨਾਂ ਨੇ ਗੱਲ ਕੀਤੀ ਹੈ। ਫਿਰ ਅਗਲੇ ਪਾਸੇ ਜਥੇਦਾਰ ਜੀ ਨੇ ਕੋਸ਼ਿਸ਼ ਇਹ ਕੀਤੀ ਕਿ ਕੋਈ ਇਹੋ ਜਿਹਾ ਤਰੀਕਾ ਲੱਭ ਜਾਏ ਕਿ ਕਿਤੇ ਇਹਨਾਂ ਦਾ ਵਖਰੇਵਾਂ ਵੀ ਦੂਰ ਕਰ ਦਈਏ, ਹੱਲ ਵੀ ਨਿਕਲ ਆਵੇ, ਜਿਹੜਾ ਹੈ ਆਉਣ ਵਾਲੇ ਭਵਿੱਖ ਦਾ Akali Dal ਉਸ ਤਰ੍ਹਾਂ ਦਾ ਬਣ ਜਾਏ ਜਿਸ ਤਰ੍ਹਾਂ ਦਾ ਪੰਥ ਨੂੰ ਚਾਹੀਦਾ। ਕਿਉਂਕਿ ਸੰਸਥਾਵਾਂ ਦਾ ਜਥੇਦਾਰ ਜੀ ਦੇ ਨਾਲ ਰਾਬਤਾ ਸੀ, ਉਹਨਾਂ ਨੇ ਵਿਦਵਾਨਾਂ ਨੂੰ ਬੁਲਾਇਆ ਵੀ ਹੈ, ਪੁੱਛਿਆ ਗਿੱਛਿਆ ਵੀ ਹੈ, ਰਾਏ ਮਸ਼ਵਰਾ ਕਰਨ ਦੀ ਕੋਸ਼ਿਸ਼ ਵੀ ਕੀਤੀ। ਇੱਕੋ ਗੱਲ ਆ ਰਹੀ ਸੀ ਕਿ ਜਿਹੜੀ ਵਰਤਮਾਨ ਆਗੂਆਂ ਦੀ ਜਮਾਤ ਹੈ ਇਹ ਸ਼੍ਰੋਮਣੀ Akali Dal ਦੀ ਅਗਵਾਈ ਕਰਨ ਦੇ ਯੋਗ ਨਹੀਂ, ਇਹਨਾਂ ਨੂੰ ਪਾਸੇ ਕਰਨਾ ਚਾਹੀਦਾ ਹੈ ਅਤੇ Akali Dal ਜਿਹੜਾ ਹੈ ਨਵੇਂ ਰੂਪ ਦੇ ਵਿੱਚ ਪੰਥਕ ਸੋਚ ਮੁਤਾਬਕ ਅੱਗੇ ਆਉਣਾ ਚਾਹੀਦਾ। ਇਹੀ ਉਹ ਜਦੋਂ 2 ਦਸੰਬਰ ਦਾ ਨਿਰਣਾ ਦਿੰਦੇ ਨੇ, ਉਹ 'ਚ ਗੱਲ ਕਰਦੇ ਨੇ ਅਤੇ ਉਹ ਗੱਲ ਕਰਦਿਆਂ ਕਰਦਿਆਂ 7 ਮੈਂਬਰੀ ਕਮੇਟੀ ਬਣਾਉਂਦੇ ਨੇ, ਆਗੂਆਂ ਦੀ ਜਮਾਤ ਨੂੰ ਨਕਾਰ ਦਿੰਦੇ ਨੇ ਅਤੇ ਨਵਾਂ Akali Dal ਖੜ੍ਹਾ ਕਰਨ ਦੇ ਲਈ ਸੰਵਿਧਾਨ ਮੁਤਾਬਕ ਬਣਾਉਣ ਦੇ ਲਈ 7 ਮੈਂਬਰੀ ਕਮੇਟੀ ਬਣਾ ਦਿੰਦੇ।
ਜੀ ਜੀ।
ਉਹਦੇ ਰਾਹ 'ਚ ਰੋੜਾ ਕੌਣ ਬਣਿਆ? ਬਾਗੀ ਬਣੇ ਕਿ ਸੁਖਬੀਰ ਸਿੰਘ ਬਣਿਆ?
ਹੂੰ।
ਉਹਦੇ ਆਡੀ ਹੋ ਗਏ। ਉਹਨਾਂ ਨੂੰ ਤਾਂ ਜਥੇਦਾਰ ਨੇ ਕਹਿ ਤਾ ਤੁਸੀਂ ਆਪਣਾ ਚੁੱਲ੍ਹਾ ਵੱਖਰਾ ਨਹੀਂ ਧੋਣਾ। ਉਸੇ ਆਦੇਸ਼ ਦੇ ਵਿੱਚ ਇਹ ਕਿਹਾ ਹੋਇਆ ਉਹਨਾਂ ਨੂੰ ਕਿ ਤੁਸੀਂ ਆਪਣਾ ਚੁੱਲ੍ਹਾ ਵੱਖਰਾ ਨਹੀਂ ਧੋਣਾ, ਤੁਸੀਂ ਮਿਲ ਕੇ ਕੰਮ ਕਰਨਾ। ਉਹ ਤਾਂ ਮਿਲ ਕੇ ਕੰਮ ਲਈ ਕਰਨ ਲਈ ਤਿਆਰ ਸਨ ਅਤੇ ਉਹ ਨਾਂ ਨਾਲ ਲੈਣ ਵਾਲਾ ਕੌਣ ਹੈ? ਉਹੀ ਧੜਾ ਹੈ ਜਿਹਨੇ ਮਨ 'ਚ ਕਪਟ ਰੱਖਿਆ।
ਉਹਨਾਂ ਨੇ ਦਾਅਵਾ ਕੀਤਾ ਜੀ ਕਿ 27 ਲੱਖ ਉਸੇ ਤਰ੍ਹਾਂ ਭਰਤੀ ਹੋਈ, 27 ਲੱਖ ਮੈਂਬਰ ਅਸੀਂ ਬਣਾਇਆ। ਫਿਰ ਸਰਦਾਰ Sukhbir Singh Badal ਨੂੰ ਬਕਾਇਦਾ ਡੈਲੀਗੇਟਾਂ ਨੇ ਪ੍ਰਧਾਨ ਦੁਬਾਰਾ ਚੁਣਿਆ।
ਨਹੀਂ, ਪਹਿਲੀ ਗੱਲ ਕਿ ਉਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਭਰਤੀ ਕਰਨ ਦਾ?
ਹੂੰ।
ਅਧਿਕਾਰ ਤੇ 7 ਮੈਂਬਰੀ ਕਮੇਟੀ ਨੂੰ ਦਿੱਤਾ ਸੀ।
ਇਹਨਾਂ ਨੇ ਸੱਤ ਮੈਂਬਰੀ ਕਮੇਟੀ ਮਾਨਤਾ ਹੀ ਨਹੀਂ ਦਿੱਤੀ, ਸੱਤ ਮੈਂਬਰੀ ਕਮੇਟੀ ਨੂੰ ਕੰਮ ਹੀ ਨਹੀਂ ਕਰਨ ਦਿੱਤਾ ਗਿਆ। ਜਥੇਦਾਰ ਨੇ 3 ਦਿਨਾਂ ਵਿੱਚ ਸਾਰੇ ਅਸਤੀਫੇ ਪ੍ਰਵਾਨ ਕਰਨ ਵਾਸਤੇ ਕਿਹਾ ਸੀ। ਉਹ ਕਿਉਂ ਆਪਣੇ ਬੰਦੇ ਜਥੇਦਾਰ ਜੀ ਕੋਲ ਭੇਜੇ ਕਿ ਅੱਗੇ ਇੰਝ ਇੰਝ ਤਰੀਕ ਵਧਾ ਦਿਓ ਜੀ, ਇੰਨੇ ਸਮੇਂ 'ਚ ਇੰਨਾ ਕੰਮ ਨਹੀਂ ਹੋ ਸਕਦਾ? ਉਹ ਕਿਹਨੇ ਕੀਤਾ ਜੀ?
ਜੀ।
ਉਹ ਬਾਗੀਆਂ ਤਾਂ ਕੀਤਾ ਨਹੀਂ ਹੈ, ਉਹ ਤਾਂ ਇਸੇ ਇਹਨੇ ਕੀਤੇ ਜਿਹੜੇ ਜਿਨ੍ਹਾਂ ਨੇ ਪੰਥ ਦੀ ਬੇੜੀ ਵੱਟੇ ਪਾਏ ਹੋਏ ਸਨ। ਹੁਣ ਉਹ ਪ੍ਰਧਾਨ ਸ਼੍ਰੋਮਣੀ ਕਮੇਟੀ ਵੀ ਉਹਦੇ ਸ਼ਾਮਲ ਨਾਲ, ਉਹ ਵੀ ਧੜੇ ਦਾ ਬੰਦਾ ਹੀ ਹੈ। ਹਾਂਜੀ, ਉਹਨੂੰ ਮੁਖੀ ਲਾਇਆ ਗਿਆ ਸੱਤ ਮੈਂਬਰੀ ਕਮੇਟੀ ਦਾ। ਉਹ ਖਿੜੇ ਮੱਥੇ ਅੱਗੇ ਆਉਂਦਾ, ਐਲਾਨੀਆ ਤੌਰ 'ਤੇ ਸੱਤੇ ਮੈਂਬਰ ਬਹਿੰਦੇ ਕਿ ਅਕਾਲ ਤਖਤ 'ਤੇ ਮੀਟਿੰਗ ਕਰਦੇ ਅਤੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਸਾਨੂੰ ਤਖਤ ਤੋਂ ਸੇਵਾ ਮਿਲੀ ਹੈ, ਅਸੀਂ ਸੇਵਾ ਨਿਭਾਉਣ ਲਈ ਨਿਰਪੱਖ ਹੋ ਕੇ ਕੰਮ ਕਰਾਂਗੇ ਔਰ ਇਮਾਨਦਾਰੀ ਨਾਲ ਨਵੀਂ ਭਰਤੀ ਕਰਕੇ Akali Dal ਦੀ ਪੁਨਰ ਸੁਰਜੀਤੀ ਕਰਾਂਗੇ। ਕਿਉਂ ਨਹੀਂ ਕੀਤਾ ਉਹ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ? ਕਿਉਂ ਨਹੀਂ ਕੀਤਾ ਸਰਦਾਰ ਕਿਰਪਾਲ ਸਿੰਘ ਬਡੂੰਗਰ ਨੇ?
ਤੁਸੀਂ
ਛੱਡ ਕੇ ਕਿਉਂ ਭੱਜ ਗਏ? ਜਥੇਦਾਰ ਸਾਹਿਬ ਨੇ ਵਿਚਕਾਰੋਂ ਥੋੜ੍ਹਾ ਜਿਹਾ ਢਿੱਲ ਮੱਠ ਦਿਖਾਈ। ਹਾਂਜੀ, ਸੱਤ ਮੈਂਬਰੀ ਕਮੇਟੀ ਦੇ ਮੁੱਦੇ 'ਤੇ ਉਹਨਾਂ ਨੇ ਪੂਰੀ ਤਰ੍ਹਾਂ ਜ਼ੋਰ ਦੇ ਕੇ ਬੋਲਣਾ ਬੰਦ ਕੀਤਾ। ਇੱਥੇ ਪੰਜ ਬੈਠ ਬਾਕੀ ਬਚ ਗਏ ਸਨ, ਉਹਨਾਂ ਨੇ ਜਥੇਦਾਰ ਕੋਲ ਜਾ ਕੇ ਪਹੁੰਚ ਕੀਤੀ ਨੇ, ਜੋ ਸਾਡੇ ਵਾਸਤੇ ਕੀ ਅਸੀਂ ਘਰਾਂ 'ਚ ਬਹਿ ਜਾਈਏ ਜਾਂ ਅਸੀਂ ਕੁਝ ਕਰ ਸਕਦੇ ਹਾਂ। ਅਤੇ ਫਿਰ ਪਤਾ ਨਹੀਂ ਕੀ ਮਨ ਉਹਨਾਂ ਮਿਹਰ ਆ ਗਈ, ਉਹਨਾਂ ਨੇ ਕਿਹਾ ਤੁਸੀਂ ਬਕਾਇਦਾ ਭਰਤੀ ਕਰੋ। ਅਤੇ ਹੁਣ ਅਸਲੀ ਭਰਤੀ ਹੋ ਰਹੀ ਹੈ।
ਹੂੰ
ਜਿਹੜਾ ਪਹਿਲਾਂ ਤੋਂ ਜਿਹੜਾ ਧੜਾ ਸੁਖਬੀਰ ਦਾ ਤੇ ਬਣ ਜਿਹਦੀ ਗੱਲ ਤੁਸੀਂ ਕਰ ਰਹੇ ਹੋ, ਉਹ ਡੈਲੀਗੇਟ ਬਣਾ ਲਏ ਜੀ, ਪ੍ਰਧਾਨ ਆਪੇ ਬਣ ਗਿਆ ਜੀ, ਉਹ ਨਾ ਕੋਈ Akali Dal ਹੈ, ਨਾ ਕੋਈ ਉਹਨੂੰ ਕੋਈ ਮਾਨਤਾ ਹੈ। ਹੁਣ ਤੇ ਅਸਲੀ Akali Dal ਜਿਹੜਾ ਹੈ ਉਹ ਸੱਤ ਮੈਂਬਰੀ ਕਮੇਟੀ ਥਾਂ ਤੋਂ ਪੰਜ ਮੈਂਬਰ ਜਿਹੜੇ ਰਹਿ ਗਏ ਨੇ, ਜਿਵੇਂ ਉਹ ਨਿੱਠ ਕੇ ਕੰਮ ਕਰ ਰਹੇ ਨੇ, ਜਿਵੇਂ ਉਹਨਾਂ ਨੂੰ ਸਮਰਥਨ ਮਿਲ ਰਿਹਾ, ਉਹ ਜੋ ਬਣਾਉਣਗੇ ਆਉਣ ਵਾਲੇ ਸਮੇਂ ਬਣੇਗਾ, ਤੇ ਉਹ ਅਸਲੀ ਧਿਰ ਜਿਹੜਾ ਅਕਾਲ ਤਖਤ ਦਾ Akali Dal ਜਿਹੜਾ ਉਹ ਹੋਏਗਾ ਅਤੇ ਪੰਥ ਜਿਹੜਾ ਉਹਨੂੰ ਪ੍ਰਵਾਨ ਕਰੇਗਾ। ਇਹ ਤਾਂ ਸੁਖਬੀਰ ਦੇ ਧੜੇ ਨੂੰ ਕਦੇ ਵੀ Akali Dal ਦੀ ਮਾਨਤਾ ਨਹੀਂ ਮਿਲੇਗੀ।
ਗਿਆਨੀ ਜੀ, ਜਦੋਂ ਪਿੱਛੇ ਇਤਿਹਾਸ 'ਚ ਆਪਾਂ ਜਾਂਦੇ ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਨੇ, 1997 ਦੀਆਂ ਚੋਣਾਂ ਹੁੰਦੀਆਂ ਨੇ, ਉਦੋਂ ਇਹ ਦਾਅਵਾ ਕੀਤਾ ਜਾਂਦਾ ਕਿ ਸਾਡੇ ਦੌਰ ਦੇ ਵਿੱਚ ਪਿਛਲੇ 10-15 ਸਾਲ ਤੋਂ ਮੁੰਡੇ ਮਾਰੇ ਗਏ ਨੇ, ਚੱਕ ਚੱਕ ਕੇ ਪੁਲਿਸ ਨੇ ਮਾਰੇ ਨੇ, ਅਸੀਂ ਇਨਸਾਫ ਦਵਾਵਾਂਗੇ, ਅਸੀਂ ਅਕਾਲ ਤਖਤ ਦੀ ਮਰਿਆਦਾ ਦਾ ਜਿਹੜਾ ਘਾਣ ਕੀਤਾ ਸਰਕਾਰ ਨੇ, ਕੇਂਦਰ ਨੇ, ਸਾਡੇ ਦਰਬਾਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ। ਉਸ ਤੋਂ ਬਾਅਦ ਉਹ ਲੰਬਾ ਦੌਰ ਆ। 97 'ਚ ਵੱਡੇ ਪੱਧਰ ਤੇ ਚੋਣ ਜਿੱਤੀ ਜਾਂਦੀ ਹੈ, ਉਸ ਤੋਂ ਬਾਅਦ ਪਲਟੀ ਮਾਰ ਕੇ ਬੀਜੇਪੀ ਨਾਲ ਬਿਨਾਂ ਸ਼ਰਤ ਸਮਝੌਤਾ ਕੀਤਾ ਜਾਂਦਾ। ਉਦੋਂ ਹੀ ਉਹ ਕੀ ਲੱਗਦਾ ਵੀ ਉਦੋਂ ਹੀ ਸ਼ੁਰੂ ਹੋ ਗਿਆ ਸੀ ਉਹ ਸਾਰਾ ਕੁਝ, ਜਾਂ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਜਾਂ ਸਰਸਾ ਸਾਧ ਤੋਂ ਬਾਅਦ ਸ਼ੁਰੂ ਹੁੰਦਾ? ਤੁਸੀਂ ਉਹ ਸਾਰਾ ਕੀ ਹੈ
ਜੋ ਗੱਲ ਹੈ ਸੀ, ਇਹਨਾਂ ਨੇ ਕੀ ਹੈ, ਸੱਤਾ 'ਚ ਆਉਣ ਤੋਂ ਬਾਅਦ ਇਹਨਾਂ ਨੇ ਪੰਥ ਵਾਲੇ ਪਾਸੇ ਤੋਂ ਮੂੰਹ ਘੁਮਾ ਲਿਆ।
ਜੀ? ਹੂੰ
ਇਹਨਾਂ ਦੇਖੋ, ਹਾਲਾਂਕਿ 97 ਦੀ ਜਿਹੜੀ ਸੱਤਾ ਹੈ ਨਾ, ਉਹ ਅਗਰ ਅਕਾਲ ਤਖਤ ਤੋਂ ਸਰਗਰਮੀਆਂ ਨਾ ਕੀਤੀਆਂ ਜਾਂਦੀਆਂ ਤੇ 97 ਵਿੱਚ ਸਰਕਾਰ ਬਣਾ ਨਹੀਂ ਸਕਦੇ।
ਹੂੰ
ਇਹ ਤੇ 92 ਦੇ ਵਿੱਚ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਜੀ ਉੱਥੇ ਐਕਟਿੰਗ ਜਥੇਦਾਰ ਸਨ ਅਤੇ ਦਾਸ ਉਹਨਾਂ ਨਾਲ ਸੀ। ਅਸੀਂ ਲੋਕਾਂ ਨੇ ਰਲ ਕੇ ਖਾਲਸਾ ਮਾਰਚ ਪਹਿਲਾਂ ਕੱਢਿਆ, ਤਾਂ ਜਾ ਕੇ ਸਿੱਖ ਸੰਗਤ ਸੜਕਾਂ 'ਤੇ ਆਈ। ਨਹੀਂ ਤਾਂ 84 ਤੋਂ ਲੈ ਕੇ 92 ਤੱਕ ਇਹੋ ਜਿਹਾ ਹਕੂਮਤ ਨੇ ਦਬਾਅ ਬਣਾ ਲਿਆ ਸੀ, ਜਿਵੇਂ ਪੁਲਿਸ ਅਫਸਰ ਇਹੋ ਕਿ ਗਿੱਲ ਵਰਗੇ ਲਾ ਕੇ ਜਾਂ ਬੇਅੰਤ ਸਿੰਘ ਵਰਗਾ ਮੁੱਖ ਮੰਤਰੀ ਲਾ ਕੇ ਇਹਨਾਂ ਅਕਾਲੀਆਂ ਨੂੰ ਦੱਬ ਕੇ ਰੱਖਿਆ ਹੋਇਆ ਸੀ। ਇਹ ਤੇ ਭੋਗਾਂ 'ਤੇ ਜਾਣ ਜੋਗੇ ਵੀ ਨਹੀਂ ਸੀ ਰਹਿ ਗਏ। ਇਹ ਤੇ ਅਕਾਲ ਤਖਤ ਦੀ ਕਿਰਪਾ ਹੋਈ, ਉਹ ਜਿਹੜਾ ਤਬਦੀਲੀ ਉਦੋਂ ਆਈ ਹੈ ਅਕਾਲ ਤਖਤ ਦੀ ਉਸ ਅੱਗੇ ਜਿਹੜੇ ਅਗਲੇ ਅਲੱਗ ਅਲੱਗ ਕੇ ਕੀਤੇ ਹੋਏ ਕੰਮ ਦੁਬਾਰਾ ਆਈ ਸੀ। ਪਰ ਇਹਨਾਂ ਨੇ ਸੱਤਾ 'ਤੇ ਆਉਂਦਿਆਂ ਸਾਰ ਕੋਈ ਨਾ ਤੇ ਇਨਕੁਆਰੀ ਕਰਵਾਈ, ਨਾ ਨੌਜਵਾਨਾਂ ਦੇ ਨਾਲ ਹਮਦਰਦੀ ਪ੍ਰਗਟ ਕੀਤੀ, ਨਾ ਉਹਨਾਂ ਵਾਸਤੇ ਕੋਈ ਯੋਗ ਪ੍ਰਬੰਧ ਕੀਤਾ। ਉਹ ਗੰਦੇ ਅਫਸਰ ਜਿਨ੍ਹਾਂ ਨੇ ਸਾਡੇ ਮੁੰਡੇ ਮਾਰੇ ਸਨ, ਉਹਨਾਂ ਨੂੰ ਦੁਬਾਰਾ ਇਹਨਾਂ ਨੇ ਪਦਵੀਆਂ ਦੇ ਕੇ ਉਹਨਾਂ ਨੂੰ ਨਵਾਜਣਾ ਸ਼ੁਰੂ ਕਰ ਲਿਆ। ਕੋਈ ਪੜਤਾਲ ਨਹੀਂ ਕਰਵਾਈ 84 ਤੋਂ ਲੈ ਕੇ ਲਗਾਤਾਰ ਜੋ ਹੋਣਾ ਚਾਹੀਦਾ ਸੀ। ਅਤੇ ਇਹ ਸਾਰਾ ਇੱਕ ਸੱਤਾ ਦੇ ਸੁੱਖ ਵਾਸਤੇ ਹੀ ਜੀ, ਭਾਜਪਾ ਦਾ ਸਮਝੌਤਾ ਵੀ ਸੱਤਾ ਦੇ ਸੁੱਖ ਵਾਸਤੇ ਹੀ ਹੈ। ਇਸ ਕਰਕੇ ਅਸੀਂ ਜਿਹੜਾ ਮੰਨ ਕੇ ਚੱਲਦੇ ਹਾਂ ਸੁੱਖ ਬਿਨਾਂ ਸ਼ਰਤ ਕੀ ਸਮਝੌਤਾ ਕਿਉਂ ਜੀ? ਪੰਜਾਬ ਦੇ ਮੁੱਦਿਆਂ 'ਤੇ ਸਮਝੌਤਾ ਕਰੋ, ਚੰਡੀਗੜ੍ਹ 'ਤੇ ਸਮਝੌਤਾ ਕਰੋ, ਭਾਖੜਾ ਡੈਮ 'ਤੇ ਸਮਝੌਤਾ ਕਰੋ, ਪੰਜਾਬੀ ਬੋਲਦੇ ਇਲਾਕਿਆਂ 'ਤੇ ਸਮਝੌਤਾ ਕਰੋ, ਕਿ ਸਾਨੂੰ ਦਿਓ ਜੀ, ਦਿੰਦੇ ਹੋ ਤੇ ਆ ਜਾਓ, ਨਹੀਂ ਤੇ ਬੈਠੇ ਅਸੀਂ।
ਹੂੰ ਜੀ,
ਹਾਂਜੀ ਜੇ ਅਸੀਂ ਆਪਣੇ ਪੰਜਾਬ ਨਾਲ ਖੜ੍ਹਦੇ, ਪੰਥ ਨਾਲ ਖੜ੍ਹਦੇ, ਜੋ ਸਾਡੇ ਨਾਲ ਪਿਛਲੇ ਹੋਇਆ ਬੀਤਿਆ, ਉਹਦੇ ਸਾਡੇ 84 ਦਿੱਲੀ 'ਚ ਜੋ ਸਾਡੇ ਦੇਸ਼ ਵਿੱਚ ਹੋਇਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਾਡੇ ਨਾਲ ਇੱਥੇ ਪੰਜਾਬ ਵਿੱਚ ਹੋਇਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਮੁੰਡੇ ਮਾਰੇ ਗਏ, ਉਹਨੂੰ ਇਨਸਾਫ ਨਹੀਂ ਮਿਲ ਗਿਆ। ਕੋਈ ਲਓ ਸਨ, ਲੈ ਕੇ ਕਰੋ ਨਾ ਗੱਲ।
ਜੀ।
ਕਿਉਂ ਤੁਸੀਂ ਬਿਨਾਂ ਸ਼ਰਤ ਸਮਝੌਤਾ ਕਰਦੇ ਹੋ ਅਤੇ ਸਾਰੀ ਜਿਹੜੀ ਜਥੇਬੰਦੀ ਹੈ ਉਹਨੂੰ ਵੀ ਹਨੇਰੇ 'ਚ ਰੱਖਦੇ ਹੋ, ਕੌਮ ਨੂੰ ਹਨੇਰੇ 'ਚ ਰੱਖਦੇ ਹੋ, ਪੰਜਾਬ ਨੂੰ ਹਨੇਰੇ 'ਚ ਰੱਖਦੇ ਹੋ? ਇਹ ਤੋਂ ਵੱਡੀ ਗੱਦਾਰੀ ਕੀ ਹੋ ਸਕਦੀ?
ਪਰ ਉਹਨਾਂ ਨੂੰ ਤਾਂ ਮਤਲਬ ਪੰਥ ਰਤਨ ਦੇ ਜਿਹੜੇ ਸਨਮਾਨ ਤੱਕ ਅਕਾਲ ਤਖਤ ਸਾਹਿਬ ਤੋਂ ਮਿਲਦੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਜਿੰਨਾ ਸਮਾਂ ਕੰਮ ਕੀਤਾ ਪੰਥ ਲਈ ਕੀਤਾ, ਪੰਜਾਬ ਲਈ ਕੀਤਾ। ਜਿਹੜਾ ਇਹ ਦਾਅਵਾ ਚਾਹੇ ਹੁਣ ਵਾਪਸ ਹੋਇਆ, ਪਰ ਉਹਦੇ ਲਈ ਫਿਰ ਉਹ ਦਬਾਅ ਬਣਾਇਆ ਗਿਆ ਕਿ ਇਹ ਬਹਾਲ ਹੋ ਜਾਣਾ ਚਾਹੀਦਾ।
ਨਹੀਂ, ਗੱਲ ਇਹ ਕਿ ਉਹ ਕਿਉਂ ਵਾਪਸ ਲਿਆ ਗਏ? ਉਹ 15 ਦੇ ਬੇਅਦਬੀ ਕਾਂਡ ਤੋਂ ਬਾਅਦ ਜੋ ਇਹਨਾਂ ਦੀ ਗੰਦੀ ਭੂਮਿਕਾ ਰਹੀ, ਸੌਦਾ ਸਦ ਮਾਫ ਕਰਨ ਦੇ ਜੋ ਬੰਦੇ ਨੇ ਹੈ, ਤੇ ਉਹ ਸਿੱਖ ਸੰਗਤ ਵੱਲੋਂ ਤੇ ਲਾਹਨਤ ਪੱਤਰ ਬਣਾ ਬਣਾ ਕੇ ਪੇਸ਼ ਕੀਤੇ ਗਏ ਨਾ। ਉਹ ਗਿਣਾਇਆ ਗਿਆ ਕਿ ਇਹਨਾਂ ਨੇ ਸੱਤਾ ਵਿੱਚ ਰਹਿੰਦੇ ਆਹ ਪੰਥ ਨੂੰ ਧੋਖਾ ਦਿੱਤਾ, ਧੋਖਾ ਦਿੱਤਾ। ਉਹ ਤੋਂ ਗਿਣਤੀ ਕਰਾਉਣ ਤੋਂ ਬਾਅਦ ਜਿਹੜਾ ਹੈ ਲਾਹਨਤ ਪੱਤਰ ਵੀ ਪੜ੍ਹੇ ਗਏ। ਇਹਨਾਂ ਫਕਰੇ ਕੌਮ ਵਾਪਸ ਲੈਣ ਦੇ ਲਈ ਉਸ ਸਮੇਂ ਆਵਾਜ਼ ਉੱਠਣੀ ਸ਼ੁਰੂ ਹੋਈ, ਜਿਹੜਾ ਹੁਣ ਆ ਕੇ 2 ਦਸੰਬਰ ਨੂੰ ਵਾਪਸ ਲਿਆ ਗਿਆ, ਉਹਨਾਂ ਦੀ ਮੌਤ ਤੋਂ ਬਾਅਦ ਵਾਪਸ ਲਿਆ ਗਿਆ। ਬਿਲਕੁਲ ਠੀਕ ਫੈਸਲਾ ਕੀਤਾ ਗਿਆ।
ਹੂੰ
ਉਹ ਕਹੇ ਕਿਹੜੀ ਗੱਲ ਦੇ ਫਕਰੇ ਕੌਮ ਸਨ?
ਮਨ ਕਰ ਮੁੰਡਿਆਂ ਦੇ ਕਤਲ ਹੋ ਗਏ, ਕੀ ਕੀਤਾ ਮੁੰਡਿਆਂ ਵਾਸਤੇ? ਜਿਨ੍ਹਾਂ ਕਾਤਲਾਂ ਨੂੰ ਉਹਨਾਂ ਨੂੰ ਕਤਲ ਕੀਤਾ ਸੀ, ਉਹਨੂੰ ਪਦਵੀਆਂ ਦੇ ਕੇ ਕਿਉਂ ਨਵਾਜਿਆ ਗਿਆ? ਕਿਹੜੀ ਗੱਲ 'ਤੇ ਦਿੱਤਾ ਕਿ ਇੱਕ ਸ਼ਾਮੰਦ ਲੋਕ ਜਿਹੜੇ ਸਨ ਤਖਤਾਂ 'ਤੇ ਆਪਣੇ ਬਿਠਾਏ, ਉਹਨਾਂ ਵੱਲੋਂ ਫਖਰੇ ਕੌਮ ਦੇਣਾ ਜਿਹੜਾ ਸੀ ਇਹ ਪੰਥ ਨਾਲ ਗੱਦਾਰੀ ਸੀ, ਗਲਤ ਸੀ, ਤੇ ਵਾਪਸ ਲੈ ਲਿਆ ਗਿਆ ਤੇ ਜੋ ਫੈਸਲਾ ਆਇਆ ਠੀਕ ਆਇਆ। ਇਸ ਕਰਕੇ ਅੱਜ ਦੇਖੋ ਇਸ ਮੌਕੇ 'ਤੇ ਅਸਲੀ ਭਰਤੀ Akali Dal ਦੀ ਚੱਲ ਰਹੀ ਹੈ। ਉਹ 7-5 ਮੈਂਬਰੀ ਕਮੇਟੀ ਜਿਹੜੀ ਹੈ ਉਹ ਕੰਮ ਕਰ ਰਹੇ ਨੇ ਤੇ ਸਾਹੀ ਦੇ ਸਾਰੇ ਸਿੱਖ ਸੰਸਾਰ ਨੂੰ ਜਿੱਥੇ ਵੀ ਬੈਠੇ ਨੇ ਜਾਂ ਵੀ ਪੰਜਾਬ ਦੇ ਅੰਦਰ ਜੇ ਭਰਤੀ ਹੋ ਰਹੀ ਹੈ ਤੇ ਬਿਲਕੁਲ ਨਿੱਠ ਕੇ ਉਹ ਭਰਤੀ ਕਰਵਾਉਣੀ ਚਾਹੀਦੀ, ਅੱਗੇ ਲੱਗਣਾ ਚਾਹੀਦਾ ਤਾਂ ਕਿ ਇੱਕ ਇਹੋ ਜਿਹਾ ਪੰਥਕ ਸਾਡੀ ਧਿਰ ਜਿਹੜੀ ਮਜ਼ਬੂਤ ਹੋ ਕੇ ਸਾਹਮਣੇ ਆਵੇ, ਜਿਹੜੀ ਪਾਰਦਰਸ਼ਕਤਾ ਦੀ ਪ੍ਰਤੀਕ ਹੋਵੇ, ਜਿਹਦੇ ਕੋਲ ਠੀਕ ਤਰ੍ਹਾਂ ਭਰਤੀ ਕਰਕੇ ਨੁਮਾਇੰਦੇ ਚੁਣੇ ਜਾਣ, ਡੈਲੀਗੇਟ ਚੁਣੇ ਜਾਣ ਤੇ ਯੋਗ ਜਿਹੜੀ ਹੈ ਉਹ ਅੱਗੇ ਪ੍ਰਬੰਧ ਸੱਜਣੇ ਆਉਣ। ਉਹ ਕੋਈ ਖਾਨਦਾਨੀ ਬੰਦੇ ਨਹੀਂ ਅੱਗੇ ਆਉਣੇ ਚਾਹੀਦੇ ਜਾਂ ਛੱਟੇ ਫੂਕੇ ਧੜਿਆਂ ਵਾਲੇ ਸਿਆਸਤਦਾਨ ਨਹੀਂ ਆਉਣੇ ਚਾਹੀਦੇ। ਉੱਥੇ ਯੋਗ ਪੰਥਕ ਸੋਚ ਵਾਲੇ ਵਿਅਕਤੀ ਜਿਹੜੇ ਨੇ ਉਹੀ ਆਗੂ ਚੁਣ ਕੇ ਅੱਗੇ ਆਉਣੇ ਚਾਹੀਦੇ, ਜਿਨ੍ਹਾਂ 'ਤੇ ਕੋਈ ਧੱਬਾ ਨਾ ਹੋਵੇ, ਜਿਨ੍ਹਾਂ 'ਤੇ ਕੋਈ ਪੰਥਕ ਨਾ ਧੋਖੇ ਦਾ ਕੋਈ ਨਾਮੋ ਨਿਸ਼ਾਨ ਨਾ ਹੋਵੇ, ਜਿਨ੍ਹਾਂ ਅੰਦਰ ਸੱਤਾ ਦੀ ਭੁੱਖ ਨਾ ਹੋਵੇ, ਜਿਹੜੇ ਪੰਥ ਦੇ ਸੇਵਾਦਾਰ ਦੇ ਤੌਰ 'ਤੇ ਜਾਣੇ ਜਾਂਦੇ ਹੋਣ। ਹਾਂਜੀ, ਇਹ ਤਾਂ ਦੀ ਲੋਕ ਮਨਸ਼ਾ ਹੈ। ਅਸੀਂ ਕੱਲ੍ਹ ਵੀ 5 ਮੈਂਬਰੀ ਕਮੇਟੀ ਅਸੀਂ ਆਪ ਬੈਠੇ ਸੀ ਪੰਥਕ ਤਾਲਮੇਲ ਸੰਗਠਨ ਵੱਲੋਂ ਉੱਥੇ ਲੁਧਿਆਣੇ ਅੰਦਰ ਬੁੱਢੇਵਾਲ ਦੀ ਧਰਤੀ 'ਤੇ ਪੂਰੇ ਪੰਜਾਬ 'ਚੋਂ ਸਾਡੇ ਨਾਲ ਸਹਿਯੋਗ ਕਰਨ ਵਾਲੇ ਬਹੁਤ ਵਿਦਵਾਨ ਸੱਜਣ ਆਏ ਸਨ। ਸਾਹਮਣੇ ਖੁੱਲ੍ਹ ਕੇ ਗੱਲਾਂ ਹੋਈਆਂ ਨੇ ਔਰ ਅਸੀਂ ਸਮਰਥਨ ਦੇ ਵਿੱਚ ਭਰਤੀ ਦੀ ਗੱਲ ਜਿਹੜੀ ਹੈ ਉਹਨੂੰ ਸਮਰਥਨ ਦੇ ਰਹੇ ਹਾਂ, ਲੋਕਾਂ ਨੂੰ ਕਹਿ ਰਹੇ ਹਾਂ ਔਰ ਅਸਲੀ Akali Dal ਬਣੇਗਾ। ਜੋ ਹੁਣ ਬਣੇਗਾ ਅਕਾਲ ਤਖਤ ਤੋਂ ਬਣੇਗਾ, ਪੰਥ ਦੀ ਮਰਜ਼ੀ ਦੇ ਮੁਤਾਬਕ ਬਣੇਗਾ, ਉਹੀ ਅਸਲੀ Akali Dal ਹੋਏਗਾ ਜਿਹਨੂੰ ਆਉਣ ਵਾਲੇ ਸਮੇਂ 'ਚ ਮਾਨਤਾ ਮਿਲੇਗੀ। ਕਿਸੇ ਨੇ ਵੀ Sukhbir Badal ਦੇ ਧੜੇ ਨੂੰ ਨਹੀਂ ਪੁੱਛਣਾ।
ਅੱਛਾ, ਬੇਨਤੀ ਜਿਹੜਾ ਆਪਾਂ ਪਿੱਛੇ ਗੱਲ ਕਰ ਰਹੇ ਵੀ ਸਰਸਾ ਸਾਧ ਨੂੰ ਮਾਫੀ ਵਾਲੀਆਂ ਗੱਲਾਂ, ਇਹ ਗੱਲ ਡਰਿਵਨ ਕਿੱਥੋਂ ਹੁੰਦੀ ਆ ਵੀ ਗੱਲਾਂ ਪੰਥ ਦੀਆਂ ਕਰਨੀਆਂ, ਬਾਅਦ ਦੇ ਵਿੱਚ ਪਰਿਵਾਰ ਤੇ ਸੱਤਾ ਆ ਜਾਣੇ, ਮਤਲਬ ਪੰਥ ਨੂੰ, ਸਿੱਖੀ ਨੂੰ, ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਪਿੱਛੇ ਧੱਕਣ ਵਿੱਚ, ਮਤਲਬ ਇਹ ਮਨ 'ਚ ਆਉਂਦਾ ਨਹੀਂ, ਡਰ ਨਹੀਂ ਆਉਂਦਾ ਵੀ ਗੁਰੂ ਸਾਹਿਬ ਜਦੋਂ ਸਾਨੂੰ ਦੇਖਦੇ ਨੇ, ਜਦੋਂ ਆਪਾਂ ਕਹਿੰਦੇ ਵੀ ਸਿੱਖ ਫਲਸਫਾ ਸਾਨੂੰ ਅਗਵਾਈ ਕਰਦਾ, ਕੀ ਸਿੱਖ ਫਲਸਫੇ ਨਾਲ ਪੰਥ ਨਾਲ ਧੋਖਾ ਨਹੀਂ ਫਿਰ ਇਹ?
ਗੱਲ ਇਹ ਕਿ ਜਦੋਂ ਜ਼ਮੀਰਾਂ ਮਰ ਜਾਣ ਨਾ ਜੀ, ਉਦੋਂ ਨਾ ਰੱਬ ਦਾ ਖੌਫ ਹੁੰਦਾ ਨਾ ਗੁਰੂ ਦਾ ਖੌਫ ਹੁੰਦਾ। ਇਹ ਮਰੀਆਂ ਹੋਈ ਜ਼ਮੀਰਾਂ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਕੌਮ ਵਾਲੇ ਪਾਸੇ ਧਿਆਨ ਨਹੀਂ ਹੁੰਦਾ, ਆਪਣੀ ਕੁਰਸੀ ਵਾਲੇ ਪਾਸੇ ਧਿਆਨ ਹੁੰਦਾ। ਇਹਨਾਂ ਸੱਜਣਾਂ ਨੇ ਜੇ ਉਹਨਾਂ ਦੀ ਸਿਆਸੀ ਮੌਤ ਹੋਈ ਹੈ ਜਾਂ ਅੱਜ ਵਾਲਾ ਹਸ਼ਰ ਹੋਇਆ ਤੇ ਆਪਣੇ ਪੈਰਾਂ 'ਤੇ ਮਾਰੇ ਕੁਹਾੜੇ ਕਰਕੇ ਜ਼ਮੀਰਾਂ ਮਾਰ ਲਈਆਂ ਉਹਨਾਂ ਲੋਕਾਂ ਨੇ, ਪੰਥ ਨੂੰ ਦਿਲ ਦਿਮਾਗ ਵਿੱਚੋਂ ਕੱਢ ਦਿੱਤਾ ਤੇ 25 ਸਾਲ ਰਾਜ ਕਰਨ ਦਾ ਜਿਹੜਾ ਹੰਕਾਰੀ ਬਿਆਨ ਦੇਣੇ ਸ਼ੁਰੂ ਕਰ ਦਿੱਤੇ, ਤੇ ਉਹ ਰੱਬ ਨੂੰ ਹੰਕਾਰ ਚੰਗਾ ਨਹੀਂ ਲੱਗਦਾ, ਪਰਮਾਤਮਾ ਉਸ ਹੰਕਾਰ ਦੇ ਗੋਡੇ ਲਵਾ ਦਿੰਦਾ। ਜਿਹੜਾ Sukhbir Singh Badal 25 ਸਾਲ ਰਾਜ ਦੀ ਗੱਲ ਕਰਦਾ ਸੀ, ਉਹ ਪਿੰਡ ਦਾ ਸਰਪੰਚ ਬਣਨ ਜੋਗਾ ਅਗਲਿਆਂ ਨੇ ਛੱਡਿਆ, ਇਹ ਇੱਥੋਂ ਤੇ ਲਿਆ ਖੜ੍ਹਾ ਕਰ ਦਿੱਤਾ।
ਸਿਰਸਾ ਸਾਹਿਬ ਨੂੰ ਮਾਫੀ ਵਾਲੀ ਗੱਲ ਤੁਸੀਂ ਕਰ ਰਹੇ ਸੀ ਵੀ ਮੁੰਬਈ ਜਾਂਦੇ ਨੇ, ਕੋਈ ਸਮਝੌਤਾ ਹੁੰਦਾ, ਮਤਲਬ ਇਦਾਂ ਕਿਉਂ ਵੀ ਇੰਨਾ ਲਿਫ ਕੇ ਜਾਣਾ, ਆਪਣੇ ਆਪ ਨੂੰ ਕਹਿਣਾ ਪੰਥ ਦਾ ਲੀਡਰ ਤੇ ਬਾਅਦ ਦੇ ਵਿੱਚ ਮੁੰਬਈ ਜਾ ਕੇ ਜਾਂ ਜੋ ਵੀ ਜਿੱਥੇ ਵੀ ਉਹ ਅਗਲੇ ਬੁਲਾਉਣਗੇ, ਅਸੀਂ ਤਿਆਰ ਹਾਂ ਜੀ ਮਾਫੀ ਦੇਣ ਨੂੰ, ਤੁਸੀਂ ਸਾਨੂੰ ਵੋਟਾਂ ਪਾਓ।
ਨਹੀਂ, ਗੱਲ ਹੈ ਉਹਦੇ 'ਚ ਸਵਾਰਥ ਬਹੁਤ ਵੱਡਾ ਹੁੰਦਾ ਜੀ। ਗੱਲ ਸਭ ਵੋਟ ਜਾਂ ਕੁਰਸੀ ਦਾ ਲਾਲਚ, ਸਵਾਰਥ ਬੰਦੇ ਕੋਲੋਂ ਸਾਰੇ ਕੁਝ ਉਹ ਕਰਮ ਕਰਵਾ ਲੈਂਦਾ ਜਿਹੜਾ ਉਹਨੂੰ ਕਦੀ ਕਰਨੇ ਨਹੀਂ ਚਾਹੀਦੇ। ਇਸ ਕਰਕੇ ਇਹਨਾਂ ਨੇ Akali Dal ਨੂੰ Akali Dal ਨਹੀਂ ਸੀ ਰਹਿਣ ਦਿੱਤਾ। ਮੋਗਾ ਜਦੋਂ ਇਹਨਾਂ ਨੇ ਕਾਨਫਰੰਸ ਕੀਤੀ ਸੀ, ਉਹਦੀ ਪੰਜਾਬੀ ਪਾਰਟੀ ਬਣਾ ਦਿੱਤੀ ਸੀ। ਇਸ ਲਈ ਜਿਹੜਾ ਇਹ ਬਾਦਲ Akali Dal ਪੰਜਾਬੀ ਪਾਰਟੀ ਹੈ, ਇਹ ਸ਼੍ਰੋਮਣੀ Akali Dal ਨਹੀਂ ਹੈ ਜਿਹੜਾ ਸਾਡੇ ਪੁਰਖਿਆਂ ਨੇ 1920 'ਚ ਬਣਾਇਆ ਸੀ ਜਾਂ ਜਿਹਨੇ ਅੱਗੇ ਚੱਲ ਕੇ ਪੰਥ ਦੇ ਮੋਰਚੇ ਲਾਏ ਸਨ, ਉਹ Akali Dal ਨਹੀਂ ਹੈਗਾ। ਇਹ ਪੰਜਾਬੀ ਪਾਰਟੀ ਸੀ ਅਤੇ ਪੰਜਾਬੀ ਪਾਰਟੀ ਨੇ ਹੀ ਧੋਖਾ ਕੀਤਾ। ਉਹਦਾ ਆਗੂ Sukhbir ਸਿੰਘ ਬਾਦਲ ਬਣ ਬੈਠਾ। ਨਤੀਜੇ ਸਾਡੇ ਸਾਰੇ ਸਾਹਮਣੇ ਪਏ ਹੋਏ ਨੇ। ਉਹ ਇਸ ਕਰਕੇ ਉਹ ਰੱਬ ਨੇ ਜਾ ਕੋ ਆਪ ਖੁਆਏ ਕਰਤਾ ਖਸ ਲੈ ਚੰਗਿਆਈ। ਜਦੋਂ ਰੱਬ ਨੇ ਚੰਗਿਆਈ ਖਿੱਚ ਲਈ, ਉਹਦੇ ਅੰਦਰੋਂ ਜਿਹੜੀ ਬੁੱਧੀ 'ਤੇ ਪਰਦਾ ਪਾ ਦਿੱਤਾ, ਚੱਲ ਭਾਈ ਹੁਣ ਤੂੰ ਨਿਖਿੱਧ ਕਰਮ ਕਰ ਅਤੇ ਤੂੰ ਆਪਣੇ ਪਾਸੇ ਹੋ, ਅਤੇ ਉਹਨੂੰ ਪਾਸੇ ਕਰਨ ਦਾ ਰਸਤਾ ਰੱਬ ਨੇ ਤਲਾਸ਼ ਕਰਕੇ ਦਿੱਤਾ।
ਗਿਆਨੀ ਜੀ, ਇੱਕ ਨਾ ਸਵਾਲ ਪੰਜਾਬ ਦਾ ਜਾਂ ਪੂਰੇ ਦੇਸ਼ ਦਾ ਬੁੱਧੀਜੀਵੀ ਵਰਗ ਉਠਾਉਂਦਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਕਿਸੇ ਵੀ ਤਰ੍ਹਾਂ ਘੱਟ ਗਿਣਤੀਆਂ ਦੇ ਹਮੇਸ਼ਾ ਖਿਲਾਫ ਰਹੀ ਹੈ, ਜਿੱਦਾਂ ਹੁਣ ਮੁਸਲਮਾਨਾਂ ਦੇ ਖਿਲਾਫ ਇੱਕ ਵਕਫ ਬਿੱਲ ਆਇਆ, ਇਸੇ ਤਰ੍ਹਾਂ ਸਿੱਖ ਸੰਸਥਾਵਾਂ ਦੇ ਵਿੱਚ ਵੀ ਦਖਲਅੰਦਾਜ਼ੀ ਵਧਾਈ ਉਹਨਾਂ ਨੇ। ਬਹੁਤ ਸਾਰੇ ਲੋਕ ਦੋਸ਼ ਲਾਉਂਦੇ ਜਿਹੜਾ ਬਾਗੀ ਧੜਾ ਐਕਚੁਅਲ 'ਚ ਉਹਨੂੰ ਬੀਜੇਪੀ ਸਪਾਂਸਰ ਕਰ ਰਹੀ ਹੈ ਕਿ Sukhbir Singh Badal ਸਿਰ ਸਾਰਾ ਕੁਝ ਮੜ੍ਹ ਦਿੱਤਾ ਜਾਵੇ, ਇਹ ਗੱਲ ਵੀ ਆਉਂਦੀ ਹੈ ਜੀ।
ਪਹਿਲੀ ਗੱਲ ਕਿ ਪੁੱਤਰ ਅੱਜ ਮੈਨੂੰ ਨਹੀਂ ਜਾਪਦਾ ਤੁਸੀਂ ਬਾਗੀ ਧੜਾ ਕਿਉਂ ਵਾਰ-ਵਾਰ ਕਹਿ ਰਹੇ ਹੋ। ਹੁਣ ਤੇ ਉਹ ਧੜਾ ਰਿਹਾ ਹੀ ਨਹੀਂ।
ਜਿਹੜਾ ਉਹ ਪੰਜ ਮੈਂਬਰੀ ਜਿਹੜੀ ਕਮੇਟੀ ਹੈ
ਪੰਜ ਮੈਂਬਰੀ ਬਾਗੀ ਨਹੀਂ ਹੈਗੀ। ਕੌਣ ਕਹਿੰਦਾ ਬਾਗੀ ਹੈ ਜੀ?
ਜੀ।
ਤੁਸੀਂ ਦੇਖੋ, ਇਹ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ 'ਚ 4 ਮੈਂਬਰ ਸਿੱਧੇ ਬਾਦਲ ਦਲ ਦੇ ਸਨ।
ਜੀ। ਜੀ।
4 ਮੈਂਬਰ ਜਿਹੜੇ ਸਿੱਧੇ ਬਾਦਲ ਦਲ ਦੇ ਨੇ। ਹਾਂਜੀ, ਉਹਨਾਂ 'ਚ ਜਿਹੜਾ manpreet singh ayali ਹੈ, ਉਹ ਤੇ ਬਾਦਲ ਦਲ ਤੋਂ ਕਿਨਾਰਾ ਕਰਕੇ ਘਰ ਵਿੱਚ ਸਿਆਸਤ ਛੱਡ ਕੇ ਬੈਠਾ ਸੀ। ਉਹਨਾਂ ਨੂੰ ਉਹ ਘਰ ਵਿੱਚ ਬੈਠੇ ਹੋਏ ਬੰਦੇ ਨੂੰ ਅਕਾਲ ਤਖਤ ਦੇ ਨਾਲ ਸੇਵਾ 'ਚ ਲਾ ਦਿੱਤਾ। ਬੀਬੀ ਸਤਵੰਤ ਕੌਰ ਜਿਹੜੀ ਹੈ, ਉਹ ਤੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਪੁੱਤਰੀ ਹੈ ਅਤੇ ਉਹ ਸ਼੍ਰੋਮਣੀ ਕਮੇਟੀ 'ਚ ਮੁਲਾਜ਼ਮਤ ਕਰ ਰਹੀ ਹੈ। ਉਹ 'ਤੇ ਅਕਾਲ ਤਖਤ ਨੇ ਆਪਣੇ ਨੁਮਾਇੰਦੇ ਤੌਰ 'ਤੇ ਲਾਈ ਹੈ। ਸਿਰਫ ਇੱਕ ਉਹ ਜਿਹੜਾ ਸੁਧਾਰਵਾਦੀ ਧੜਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ 'ਚੋਂ ਕੇਵਲ ਇੱਕ ਬੰਦਾ ਨੁਮਾਇੰਦਾ ਇੱਕੋ ਹੀ ਲਿਆ ਉੱਥੋਂ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ। ਬਾਕੀ ਤੇ ਸਾਰੇ ਬਾਦਲ ਦਲ ਦੇ ਨੇ। ਕਿਵੇਂ ਬਾਗੀ ਧੜਾ ਕਿੱਥੋਂ ਹੋ ਗਿਆ? ਅੱਜ ਉਹ 5 ਮੈਂਬਰ ਬਾਗੀਆਂ ਦੇ ਮੈਂਬਰ ਨਹੀਂ ਹੈਗੇ।
ਹੂੰ
ਅੱਜ ਵਡਾਲੇ ਦਾ ਸੰਬੰਧ ਕਿਸੇ ਬਾਗੀ ਨਾਲ ਨਹੀਂ ਹੈਗਾ।
ਹੂੰ
ਉਹ ਅਕਾਲ ਤਖਤ ਦੇ ਲਈ ਕੰਮ ਕਰ ਰਹੇ ਆ, ਉਹਦੇ ਆਦੇਸ਼ 'ਤੇ ਕੰਮ ਕਰ ਰਹੇ। ਇਸ ਕਰਕੇ ਜਿਹੜਾ ਵਰਤਮਾਨ ਸਮੇਂ 5 ਜਿਹੜੇ ਕੰਮ ਕਰ ਰਹੇ ਨੇ, ਉਹ ਅਕਾਲ ਤਖਤ ਦੇ ਆਦੇਸ਼ ਦੇ ਮੁਤਾਬਕ ਕੰਮ ਕਰ ਰਹੇ ਨੇ। ਉਹ ਨਾ ਬਾਗੀ ਨੇ, ਨਾ ਉਹ ਸੁਧਾਰਵਾਦੀ ਨੇ, ਉਹ ਤੇ ਕੇਵਲ ਅਕਾਲ ਤਖਤ ਦੇ ਨੁਮਾਇੰਦੇ ਦੇ ਤੌਰ 'ਤੇ ਕੰਮ ਕਰ ਰਹੇ ਨੇ। ਤੇ ਬਾਦਲ ਕਹਿੰਦਾ ਗਲਤ ਪ੍ਰੋਪੇਗੰਡਾ ਹੈ ਕਿ ਉਹ ਭਾਜਪਾ ਨਾਲ ਜਾ ਰਹੇ ਨੇ। ਅਸੀਂ ਕੱਲ੍ਹ ਸਵਾਲ ਕੀਤਾ ਉਹਨਾਂ ਦੇ ਸਾਹਮਣੇ, ਇਹ ਸਵਾਲ ਰੱਖੇ ਨੇ, ਸੰਗਤ ਸਿੰਘ ਤੋਂ ਪੁੱਛਦੀ ਹੈ ਕਿ ਕੱਲ੍ਹ ਨੂੰ Akali Dal ਬਣਾ ਕੇ ਭਾਜਪਾ ਨਾਲ ਜਾਓਗੇ?
ਹੂੰ ਜੀ।
ਉਹ ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ, ਅਸੀਂ ਪੰਥ ਨਾਲ ਰਵਾਂਗੇ, ਪੰਜਾਬ ਨਾਲ ਰਵਾਂਗੇ।
ਤੇ ਪੰਜਾਬ ਦੇ ਹਿੱਤ ਅੰਦਰ ਕੋਈ ਜੋ ਸਾਨੂੰ ਅੱਗੇ ਵਧਣਾ ਪੈਂਦਾ ਤਾਂ ਅਸੀਂ ਸਰਬਸੰਮਤੀ ਨਾਲ ਵਿਧੀ ਵਿਧਾਨ ਦੇ ਮੁਤਾਬਕ ਜੇ ਸਾਨੂੰ ਅੱਗੇ ਵਧਣ ਦੀ ਲੋੜ ਪੈਂਦੀ, ਉਹਦੇ ਮੁਤਾਬਕ ਵਧਾਂਗੇ। ਸਾਡੇ ਲਈ ਉਸ ਮੌਕੇ ਅਸੀਂ ਜਿਹੜਾ ਹੈ ਪੰਜਾਬ ਦਾ ਹਿੱਤ ਅਤੇ ਪੰਥ ਦਾ ਹਿੱਤ ਅੱਗੇ ਰੱਖਿਆ ਜਾਏਗਾ, ਸਾਡਾ ਕੋਈ ਜਾਤੀ ਏਜੰਡਾ ਨਹੀਂ ਹੈ। ਇਸ ਕਰਕੇ ਉਹ ਤਾਂ ਬੜੇ ਸਪਸ਼ਟ ਨੇ। ਇਹ ਬਾਦਲ ਕਹਿੰਦੇ IT cell ਜਿਹੜਾ ਹੈ ਉਹ ਇਹਨਾਂ ਗੱਲਾਂ ਨੂੰ ਵੱਡੇ ਪੱਧਰ 'ਤੇ ਇਸ ਕਰਕੇ ਅਫਵਾਹਾਂ ਉਡਾ ਰਿਹਾ ਹੈ ਕਿ ਜਿਹੜਾ ਉਹਨਾਂ ਨੂੰ ਸਮਰਥਨ ਮਿਲ ਰਿਹਾ ਉਹ ਸਮਰਥਨ ਨਾ ਮਿਲੇ, ਉਹ ਸਮਰਥਨ ਰੋਕਣ ਵਾਸਤੇ ਸਾਰਾ ਕੁਝ ਕੀਤਾ ਕਰਾਇਆ ਜਾ ਰਿਹਾ ਹੈ। ਤੇ ਵਾਸਤਵ ਵਿੱਚ ਉਹ ਬੜੇ ਸਪਸ਼ਟ ਨੇ। ਸਾਡੀਆਂ ਦੋ ਮੀਟਿੰਗਾਂ ਉਹਨਾਂ ਨਾਲ ਹੋ ਚੁੱਕੀਆਂ ਨੇ, ਅਸੀਂ ਇਕੱਲੇ ਇਕੱਲੇ ਨੂੰ ਮਿਲੇ ਹਾਂ, ਇਕੱਠਿਆਂ ਵੀ ਮਿਲੇ ਹਾਂ, ਅਸੀਂ ਉਹਨਾਂ ਕੋਲ ਸਵਾਲ ਕੀਤੇ ਨੇ, ਕੱਲ੍ਹ ਜਨਤਕ ਸਵਾਲ ਕੀਤੇ। ਸਾਡੇ ਕੋਲ ਪੰਜਾਬ ਦੀਆਂ ਜਥੇਬੰਦੀਆਂ ਦੇ ਨੁਮਾਇੰਦੇ ਆਏ ਸਨ, ਉਹਨਾਂ ਨੇ ਵੱਡੇ ਸਵਾਲ ਰੱਖੇ ਨੇ ਉਹਨਾਂ ਨੇ। ਸਰਦਾਰ ਇਕਬਾਲ ਸਿੰਘ ਝੁੰਦਾ ਜੀ ਨੇ ਉਹਦਾ ਉੱਤਰ ਦਿੱਤਾ ਹੈ, ਸੰਤਾ ਸਿੰਘ ਉਮੇਦਪੁਰ ਜੀ ਉੱਤਰ ਦਿੱਤਾ ਹੈ, ਸਤਵੰਤ ਕੌਰ ਜੀ ਉੱਤਰ ਦਿੱਤਾ, ਤਿੰਨ ਮੈਂਬਰ ਕੱਲ੍ਹ ਆ ਸਕੇ ਸਨ, ਬੜੇ ਨਿੱਠ ਕੇ ਉਹਨਾਂ ਨੇ ਸਾਡੇ ਨਾਲ 2.5-3 ਘੰਟੇ ਬਹਿ ਕੇ ਗੱਲਬਾਤ ਕੀਤੀ ਹੈ। ਇਸ ਕਾਰਨ ਕਰਕੇ ਇਹ ਜਿਹੜਾ ਜੋ ਵੀ ਇਹ ਕੱਲ੍ਹ ਸਵਾਲ ਆਏ ਉਹਨੇ ਉੱਤਰ ਦਿੱਤਾ ਹੈ। ਇਸ ਗੱਲ 'ਤੇ ਜ਼ੋਰ ਦੇ ਕੇ ਗਿਆ ਕਿ ਅੱਜ ਇਸ ਗੱਲ ਨੂੰ ਸਾਨੂੰ ਇਹਦਾ ਮੁਕਾਬਲਾ ਕਰਨਾ ਪਏਗਾ ਕਿ ਜਿਹੜਾ ਬਾਦਲ ਦਾ ਜਿਹੜਾ IT cell ਹੈ ਉਹ ਮਿੱਥ ਕੇ ਸਾਡੇ ਉੱਤੇ ਭਾਜਪਾ ਦਾ ਲੇਬਲ ਲਾਉਣ ਦੀ ਕੋਸ਼ਿਸ਼ ਕਰ ਰਿਹਾ ਅਤੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਜੇ ਤਾਂ ਇਹ ਗੱਲ ਬਣਿਆ ਹੀ ਨਹੀਂ ਹੈ ਭਾਜਪਾ, ਅਸੀਂ ਕਹਿੰਦਾ ਸਮਝੌਤਾ ਕੀਤਾ ਹੀ ਨਹੀਂ, ਅਤੇ ਜਦੋਂ ਅਸੀਂ ਕਿਸੇ ਪਾਸੇ ਗਏ ਹੀ ਨਹੀਂ ਹੈ ਤਾਂ ਸਾਨੂੰ ਤਾਂ ਕਿਵੇਂ ਕਹਿ ਸਕਦੇ ਭਾਜਪਾ ਨਾਲ ਜਾਵਾਂਗੇ ਕਿ ਨਹੀਂ ਜਾਵਾਂਗੇ ਅਸੀਂ।
ਜੀ।
ਅਸੀਂ ਤਾਂ ਅਕਾਲ ਤਖਤ ਦੇ ਆਦੇਸ਼ ਦੀ ਪਾਲਣਾ ਕਰ ਰਹੇ, ਇਸ ਕਰਕੇ ਉੱਥੇ ਅਕਾਲ ਤਖਤ ਦੇ ਆਦੇਸ਼ ਦੇ ਮੁਤਾਬਕ ਕੰਮ ਕਰ ਰਹੇ ਨੇ। ਇਹ ਉਹਨਾਂ ਨੂੰ ਕਹਿਣਾ ਕਿ ਭਾਜਪਾ ਨਾਲ ਜਾਣਗੇ, ਇਹ ਸਮੇਂ ਤੋਂ ਪਹਿਲਾਂ ਦੀਆਂ ਗੱਲਾਂ ਨੇ। ਇਸ ਨਾਲੇ ਸਿੱਖ ਸੰਗਤ ਜਿਹੜੀ ਜਾਗੀ ਹੋਈ ਹੈ, ਉੱਥੇ ਲੱਖਾਂ ਸਵਾਲ ਕਰਨ ਤੋਂ ਬਾਅਦ ਲੋਕੀ ਨਾਲ ਤੁਰਦੇ ਨੇ, ਪਰ ਜਿਹੜਾ ਸਮਰਥਨ ਉਹਨਾਂ ਨੂੰ ਮਿਲ ਰਿਹਾ ਉਹਨਾਂ ਦੀ ਭਰਤੀ ਬੋਗਸ ਨਹੀਂ ਹੈ, ਜਾਲੀ ਨਹੀਂ ਹੈ।
ਜੀ।
ਉਹ ਭਰਤੀ ਬਿਲਕੁਲ ਠੀਕ ਤਰ੍ਹਾਂ ਕਰਵਾ ਰਹੇ ਨੇ, ਠੀਕ ਹੱਥਾਂ ਰਾਹੀਂ ਕਰਵਾ ਰਹੇ ਨੇ, ਉਹ ਲੋਕਾਂ ਕੋਲ ਜਦ ਦੱਸ ਕੇ ਕਰਵਾ ਰਹੇ ਨੇ ਕਿ ਇਸ ਘਰਾਂ ਵਿੱਚ ਬੈਠ ਕੇ ਰਸੀਦਾਂ ਨਹੀਂ ਕੱਟੀਆਂ ਜਾ ਰਹੀਆਂ।
ਜੀ। ਅੱਛਾ, Jathedar kuldeep singh gargaj ਹੋਰਾਂ ਦਾ ਇੱਕ ਬਿਆਨ ਆਇਆ ਸੀ ਕਿ ਹਜੇ ਵੀ ਜਿਹੜੇ ਇਹ ਪੰਜ ਮੈਂਬਰੀ ਕਮੇਟੀ ਔਰ ਜਿਹੜੇ Sukhbir Singh Badal ਵਾਲਾ ਧੜਾ ਇਕੱਠੇ ਹੋ ਕੇ ਕੰਮ ਕਰਨ। manpreet singh ayali ਹੋਰਾਂ ਨੇ ਵੀ ਪਿਛਲੇ ਦਿਨੀ ਅਪੀਲ ਕੀਤੀ ਹੈ ਕਿ ਪ੍ਰਧਾਨਗੀ Sukhbir Singh Badal ਛੱਡ ਦੇਣ ਤੇ ਆਪਾਂ ਪੰਥ ਨੂੰ ਦੁਬਾਰਾ ਫਿਰ ਤੋਂ ਮੁੜ ਹੰਬਲਾ ਮਾਰੀਏ, ਬਚਾਉਣ ਲਈ ਕੰਮ ਕਰੀਏ। ਇਹ ਕਿਵੇਂ ਲੱਗਦਾ ਜੀ, ਠੀਕ ਲੱਗਦੇ ਨੇ?
ਨਹੀਂ, ਪਹਿਲੀ ਗੱਲ ਹੈ ਕਿ ਸਾਨੂੰ ਹੁਣ ਉਹ ਮੌਕਾ ਅੱਗੇ ਲੰਘ ਚੁੱਕਾ ਜੀ।
ਜੀ।
ਹੁਣ ਤੇ ਜੇ ਕਿਸੇ ਨੂੰ ਦਖਲ ਹੀ ਨਹੀਂ ਦੇਣਾ, ਭਾਈ ਕੁਲਦੀਪ ਸਿੰਘ ਨੂੰ ਦਖਲ ਨਹੀਂ ਦੇਣਾ ਚਾਹੀਦਾ ਉਹਨਾਂ ਦੇ।
ਪਰ ਬਤੌਰ ਜਥੇਦਾਰ ਉਹਨਾਂ ਨੂੰ
ਮੈਨੂੰ ਉਹਨੂੰ ਦਖਲ ਨਹੀਂ ਦੇਣਾ ਚਾਹੀਦਾ ਜੀ। ਉਹਨਾਂ ਨੂੰ ਸਗੋਂ 2 ਦਸੰਬਰ ਦੇ ਫੈਸਲੇ ਦੀ ਪ੍ਰੋਤਾ 'ਚ ਖੜ੍ਹੇ ਹੋਣਾ ਚਾਹੀਦਾ ਕਿ ਉਹਨਾਂ ਬਾਦਲ ਕਹਿਣ ਫਟਕਾਰਾਂ ਪਾਉਣੀਆਂ ਚਾਹੀਦੀਆਂ ਨੇ ਕਿ ਤੁਸੀਂ ਉਹ ਫੈਸਲਾ ਨਾ ਮੰਨ ਕੇ ਅਕਾਲ ਤਖਤ ਦਾ ਅਪਮਾਨ ਕੀਤਾ। ਭਾਈ ਕੁਲਦੀਪ ਸਿੰਘ ਨੂੰ 2 ਦਸੰਬਰ ਦੇ ਫੈਸਲੇ ਦੇ ਹੱਕ ਵਿੱਚ ਖੜ੍ਹਨਾ ਚਾਹੀਦਾ ਹੈ ਔਰ ਜਿਨ੍ਹਾਂ ਨੇ ਫੈਸਲਾ ਨਹੀਂ ਮੰਨਿਆ, 7 ਮੈਂਬਰੀ ਕਮੇਟੀ ਕੰਮ ਨਹੀਂ ਕਰਨ ਦਿੱਤਾ ਗਿਆ, ਉਹਨਾਂ ਨੂੰ ਪੰਥ ਦੇ ਦੋਖੀ ਦੇ ਤੌਰ 'ਤੇ ਉਹਨਾਂ ਨੂੰ ਐਲਾਨਣਾ ਚਾਹੀਦਾ ਅਤੇ ਲੋਕਾਂ ਨੂੰ ਕਹਿਣਾ ਚਾਹੀਦਾ ਕਿ ਇਹ ਗੁਨਾਹਗਾਰ ਨੇ ਅਕਾਲ ਤਖਤ ਦੇ, ਇਹਨਾਂ ਨੇ ਆਦੇਸ਼ ਦੀ ਪਾਲਣਾ ਨਹੀਂ ਕੀਤੀ। ਇਹ ਜਿਹੜੇ ਪੰਜ ਮੈਂਬਰ ਕੰਮ ਕਰ ਰਹੇ ਨੇ, ਇਹਨਾਂ ਦੇ ਸਮਰਥਨ ਵਿੱਚ ਤੁਸੀਂ ਪੰਥ ਅੱਗੇ ਆ ਕੇ ਜਿਹੜਾ ਹੈ ਜੋ ਅਕਾਲ ਤਖਤ ਤੋਂ ਆਦੇਸ਼ ਹੋਇਆ ਉਹਦੇ ਮੁਤਾਬਕ Akali Dal ਦੀ ਬਣਤਰ ਬਣਨੀ ਚਾਹੀਦੀ ਹੈ। ਇਹ ਕੋਈ ਇਹ ਨਹੀਂ ਕਿ ਕੂੜਾ ਕਰਕਟ ਨਾਲ ਸਮਝੌਤਾ ਕਰਵਾ ਕੇ ਰੱਖਦੇ ਕਿ ਤੁਸੀਂ, ਇਹ ਕੋਈ ਅਸੂਲ ਨਹੀਂ ਹੈਗਾ। ਨਾ ਹੀ ਕਿਸੇ ਨੂੰ ਸਮਝੌਤਾ ਕਰਨ ਦਾ ਹੱਕ ਹੈ ਕਿ ਜਥੇਬੰਦੀ ਬਣੀ ਤੋਂ ਪਹਿਲਾਂ ਕੋਈ ਸਮਝੌਤਾ ਕਰ ਜੇ। ਇਹ ਪੰਜਾਂ ਮੈਂਬਰਾਂ 'ਚ ਕੋਈ ਸਮਝੌਤਾ ਕਰਨ ਲਈ ਤਿਆਰ ਨਹੀਂ, ਉਹ ਤੇ ਜਥੇਬੰਦੀ ਬਣਾਉਣਗੇ। ਜਥੇਬੰਦੀ ਬਣਨ ਤੋਂ ਬਾਅਦ ਅੱਗੇ ਜਾ ਕੇ ਕੀ ਪੰਜਾਬ 'ਚੋਂ ਉਹਦੇ ਆਵਾਜ਼ ਮਿਲਦੀ ਕਿ ਅੱਗੇ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਲੋਕੀ ਸਮਰਥਨ ਦੇ ਰਹੇ ਨੇ, ਦੇਸ਼ ਵਿਦੇਸ਼ 'ਚੋਂ ਸਮਰਥਨ ਮਿਲ ਰਿਹਾ, ਉਹ ਵੱਡੇ ਪੱਧਰ 'ਤੇ ਮਿਲ ਰਿਹਾ। ਇਹਦੇ ਵਿੱਚ ਹੁਣ ਕਿਸੇ ਨੂੰ ਦਖਲ ਨਹੀਂ ਦੇਣਾ ਚਾਹੀਦਾ। ਇਸ 2 ਦਸੰਬਰ ਦੇ ਫੈਸਲੇ ਅਤੇ ਨਿਰਣੇ ਨੂੰ ਕਿਸ ਤਰ੍ਹਾਂ ਉਹਦੇ ਵਿਚਕਾਰ ਰੁਕਾਵਟ ਨਹੀਂ ਖੜ੍ਹੀ ਕਰਨੀ ਚਾਹੀਦੀ।
ਜੀ, ਤੁਸੀਂ ਗੱਲਬਾਤ ਲਈ ਸਮਾਂ ਦਿੱਤਾ, ਸ਼ੁਕਰੀਆ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਤਾਂ ਮੇਰੇ ਨਾਲ ਸਨ giani kewal singh ਜੀ, ਪੰਥਕ ਤਾਲਮੇਲ ਸੰਗਠਨ ਵੱਲੋਂ ਉਹਨਾਂ ਨੇ ਸਮਰਥਨ ਵੀ ਦਿੱਤਾ ਹੈਗਾ ਪੰਜ ਮੈਂਬਰੀ ਕਮੇਟੀ ਨੂੰ। ਉਹਨਾਂ ਦਾ ਦਾਅਵਾ ਕਿ ਭਰਤੀ ਠੀਕ ਚੱਲ ਰਹੀ ਹੈ ਔਰ ਪੂਰੇ ਦੇਸ਼ ਦੁਨੀਆ ਦੇ ਵਿੱਚ ਜਿਹੜੀ ਸਿੱਖ ਸੰਗਤ ਆ ਉਹ ਸਾਥ ਦੇ ਰਹੇ ਨੇ ਤੇ ਇਹ ਨਵਾਂ ਸ਼੍ਰੋਮਣੀ Akali Dal, ਜਿਹੜਾ ਅਸਲੀ ਸ਼੍ਰੋਮਣੀ Akali Dal ਆ, ਇਹ ਨਵਾਂ ਜਿਹੜਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਧੜਾ, ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਭਰਤੀ ਕਰ ਰਿਹਾ ਔਰ ਇਹ Akali Dal ਫਿਰ ਮੁੜ ਤੋਂ ਉੱਭਰੇਗਾ, ਪੰਜਾਬ ਦੇ ਪੰਥ ਦੇ ਮਸਲਿਆਂ ਲਈ ਕੰਮ ਕਰੇਗਾ। ਜੁੜੇ ਰਹੋ Punjabi Nazaria ਦੇ ਨਾਲ। ਧੰਨਵਾਦ।